ਪਾਣੀ ਹੀ ਮੰਗੀ ਜਾਂਦਾ, ਘੜੀ ਮੁੜੀ ਪਾਣੀ ਹੀ ਮੰਗੀ ਜਾਂਦਾ। ਲਾ ਵੇਖ ਲੈ, ਲੈ ਦੋ ਗਲਾ ਫੇਰ ਪਾਈ ਲੈ ਗਏ ਨੇ। ਹੈਂ? ਮੈਂ ਕਿਹਾ ਲੋਕੀ ਤਾਂ Bhain da ghar ਦਾ ਪਾਣੀ ਨਹੀਂ ਪੀਂਦੇ, ਤੂੰ ਡਰਾਮੇ ਡਰਾਮਾ ਗੱਲ ਕਰਦੇ। ਲਓ ਵੀ ਦੋਸਤੋ, ਜਿਹੜੀ ਸਭ ਤੋਂ ਵੱਡੀ ਸਾਡੇ ਲਈ ਚੁਣੌਤੀ ਸੀ, ਸੋ ਉਹ ਪਹਿਲਾਂ ਸਿਰੇ ਵਾਲਾ ਸ਼ੀਸ਼ਾ ਇੱਕ ਪੈ ਗਿਆ, ਉਹਦਾ ਬਹੁਤ ਡਰ ਸੀਗਾ। ਸੋ ਪਹਿਲਾਂ ਪੌੜੀਆਂ ਦੋ ਜੁੜੀਆਂ, ਲੰਬਾਈ ਬਹੁਤ ਜ਼ਿਆਦਾ ਬਣ ਜਾਂਦੀ ਆ। ਹੂੰ, ਇੱਕ ਤਾਂ ਦਾਜ ਦੂਜ ਵਾਲਾ ਸਮਾਨ ਵਾਹਵਾ ਭੈਣ। ਹੈਲੋ ਜੀ, ਸਤਿ ਸ੍ਰੀ ਅਕਾਲ, welcome ਕਰਦੇ ਆ Jass Salina vlog ਤੇ। ਤੇ ਅੱਜ ਵਾਲਾ ਵਲੌਗ ਕਰਦੇ ਆ ਸਟਾਰਟ। ਨਹਾ ਧੋ ਕੇ ਸਵੇਰੇ ਹੀ ਆਪਾਂ ਰੈਡੀ ਹੋ ਗਏ ਆ। ਸੋ ਹੁਣ ਜਾਣਾ ਭੈਣ ਕੇ ਪਿੰਡ, ਭੈਣ ਕੇ ਪਿੰਡ ਜਾਣਾ, ਮਿਸਤਰੀ ਨਾਲ ਲੈ ਕੇ ਚੱਲੇ ਆ ਆਪਾਂ, ਠੀਕ ਆ। ਤੇ ਅੱਜ ਹੈਗਾ ਸੰਡੇ, ਤੋਂ ਸੰਡੇ ਮਿਸਤਰੀ ਆਪਾਂ ਨੂੰ ਲਾਲਚ ਆ ਥੋੜ੍ਹਾ ਜਿਹਾ, ਆਪਾਂ ਦਰਵਾਜ਼ਿਆਂ ਦਾ ਕੰਮ ਕਰਾਉਣਾ ਸੀ, ਮਨਪ੍ਰੀਤ ਨੂੰ ਮਿਲਾਉਣੇ ਆ। ਸੋ ਮਨਪ੍ਰੀਤ ਵੀ ਪਹੁੰਚ ਚੁੱਕੀ ਆ ਸਲੀਣੇ ਦੀ ਧਰਤੀ ਤੇ। ਸੋ ਇਹਨੂੰ ਰਾਤ ਦਾ ਬੁਖਾਰ ਨੇ ਢਾਇਆ ਹੋਇਆ, ਇਹਦਾ ਥੋੜ੍ਹਾ ਜਿਹਾ ਬੁਰਾ ਹਾਲ ਆ, ਠੀਕ ਆ। ਤੇ ਇਹ ਥੋੜ੍ਹਾ ਜਿਹਾ ਹਾਲਾ ਕਾਕਾ ਵਿਆਹ ਕਮਲਾਇਆ ਅੱਜ। ਓਕੇ, ਸੋ ਤੁਹਾਨੂੰ ਉਹ ਵੀ ਦੱਸਾਂਗੇ ਵੀ ਕੀ ਗੱਲ ਹੋਈ ਹੈ ਨਾ। ਰੁਕ ਜਾਈਏ ਥੋੜ੍ਹਾ ਜਿਹਾ ਨਾ। ਆਊ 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 ਤੇ ਥਉ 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 ਵਾਹੀ ਕਰੀ ਜਾਂਦੀ, ਥਉ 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 ਥਉ, ਜਿਵੇਂ ਇੰਜਨ ਹੀ ਚੱਲਦਾ, ਥਉ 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 ਥਉ। ਅੱਜ ਤੇ ਰਹਿ ਜਾਣਾ ਇਹ ਨਾਲ ਜਾਣੇ, ਪਰ ਤਬੀਅਤ ਠੀਕ ਨਹੀਂ ਗੀ। ਸੋ ਅੱਜ ਮਿਸਤਰੀ ਜਾਣੇ ਨਾਲ ਆਪਣੇ। ਸੋ ਕੱਲ ਹਾਂ, ਗਾਲਾਂ ਤਾਂ ਜੇ ਆਵਾਜ਼ ਮਾਮਸ ਜੀ ਕਰਕੇ ਕੱਢਦੀ ਆ ਹਨਾ।
ਅੱਜ ਤੁਸੀਂ ਇਕੱਲੇ ਜਾਓ, ਮੇਰਾ ਗਲਾ ਵੀ ਖਰਾਬ ਹੋ।
ਠੀਕ ਹੈ, ਉਧਰ ਬਾਪੂ ਵੀ ਸਾਡਾ ਜਾਉਣੀ ਪੱਗ ਬੰਨੀ ਹੁੰਦਾ। ਆ ਜਾ ਬਾਪੂ, ਆ ਜਾ ਆ ਜਾ ਆ ਜਾ, ਆ ਜਾ। ਲੈ ਵੀ ਠੀਕ ਹੈ ਨਾ। ਆ ਸਾਡਾ ਬਾਪੂ ਦਿਖਾਉਣਾ ਤੈਨੂੰ। ਕਿਵੇਂ ਬਾਪੂ, ਜਾਣਾ ਨਾਲ? ਹਾਂ, ਨਹੀਂ ਜਾਣਾ?
ਨਹੀਂ।
ਕੀ ਗੱਲ ਹੋ ਗਈ ਹੈ?
ਡੈਡੀ ਵੀ ਠੀਕ ਨਹੀਂ।
ਪੈਣਾ।
ਪੈਣਾ ਸੌਣਾ ਕਹਿੰਦਾ। ਲਓ ਜੀ, ਬਸ ਬਾਪੂ ਦਾ ਰੋਲ ਇੰਨਾ ਕੀ ਸੀ ਹਨਾ। ਓਏ ਮੋਹਨ ਜੀ ਤਊ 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 ਤਊ। ਠੀਕ ਹੈ।
ਬੁਖਾਰ ਹੋਇਆ, ਮਜ਼ਾਕ ਉਡਾਉਂਦੇ ਹੋ ਹਨਾ।
ਸੋ ਕੱਲ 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 ਜਿਹੜਾ ਸੀਗਾ, ਕੱਲ ਵਲੌਗ ਤੁਹਾਡੇ ਲਈ ਬਣਾਇਆ ਹੀ ਨਹੀਂ ਗਿਆ ਗਾ ਸੀਗਾ। ਸਾਰਾ ਲੱਕੜ ਲੁੱਕੜ ਦਾ ਆਪਾਂ ਸਮਾਨ ਲਿਆ। ਭੈਣ ਹੋਣਾ ਨੇ ਜ਼ਿੰਮੇਵਾਰੀ ਮੈਨੂੰ ਹੀ ਦੇ ਦਿੱਤੀ ਸੀ ਕਿ ਬਈ ਤੁਸੀਂ ਜਸ ਤੁਸੀਂ ਤੁਸੀਂ ਤੂੰ ਇੱਥੋਂ ਜਿਵੇਂ ਤੁਸੀਂ ਸੀਕ ਦਾ ਕਰ ਲਾ, ਉਹਦੀ ਪਸੰਦ ਦਾ ਲੈ ਲਾ। ਸੋ ਬਾਈ ਨੇ ਕਹਤਾ ਜਸ ਤੂੰ ਆਪਦਾ ਹੀ ਹਿਸਾਬ ਦੇ ਹਿਸਾਬ ਨਾਲ ਕਰ ਲਾ ਸੈੱਟ। ਤੇ ਪੱਲੇ ਆਪਾਂ ਤਿਆਰ ਕਰ ਲਏ ਜਿਹੜੇ ਉੱਥੇ ਲੱਗਣੇ ਆ, ਪੱਲੇ ਸਾਰੇ ਤਿਆਰ ਹੋ ਗਏ ਆ। ਦਰਵਾਜ਼ੇ ਜਿਹੜੇ ਆਪਾਂ ਕਹਿੰਦੇ ਲੱਗਣੇ ਆ, ਉਹ ਦਰਵਾਜ਼ੇ ਸਾਰੇ ਤਿਆਰ ਹੋ ਗਏ ਆ। ਦਰਵਾਜ਼ੇ ਲਵਾ ਕੇ ਆਉਣੇ ਆ ਉੱਥੇ, ਤੇ ਸਿਲ ਇੱਕ ਸ਼ੀਸ਼ਾ ਉੱਥੇ ਪਾ ਕੇ ਆਉਣਾ। ਮਿਸਤਰੀ ਅੱਜ ਆਪਣੇ ਨਾਲ ਆ, ਜਿਹੜਾ ਮਿਸਤਰੀ ਆਪਣੇ ਲੱਗਾ ਸੀ ਆਪਣਾ ਬੰਦਾ ਘੈਂਟ ਆ ਉਹ, ਉਹਨੂੰ ਮੈਂ ਕਿਹਾ, ਮੈਂ ਚੱਲ ਗਏ ਸੰਡੇ, ਤਿੰਨ ਚਾਰ ਮਿਸਤਰੀ ਇਕੱਠੇ ਹੋ ਗਏ, ਕਹਿੰਦੇ ਆਪਾਂ ਕੇਰੇ ਹੱਲਾ ਮੋਰੇ ਕੇਰੇ ਨਿਬੇੜੇ ਆਉਣਾ ਕੰਮ। ਸੋ ਉਦੋਂ ਬਾਅਦ 'ਚ ਫਿਰ ਜਿਹੜੀ ਲੱਕੜ ਵੀ ਲਿਆਂਦੀ ਪਈ ਹੈ, ਤੁਹਾਨੂੰ ਦਿਖਾਉਣੇ ਆ ਬੈਕ ਸਾਈਡ ਤੇ। ਬਾਕੀ ਸਾਰਾ ਕੰਮ ਆਪਣਾ ਲੱਕੜ ਦਾ ਇੱਥੇ ਹੋਊਗਾ। ਕੁਛ ਕੁ ਲੱਕੜ ਦਾ ਕੰਮ ਕਰਕੇ ਆਪਾਂ ਪੱਲੇ ਕੱਲ੍ਹ ਭੇਜਤੇ ਆ, ਕੁਛ ਆਪਾਂ ਲੱਕੜ ਕਿੱਥੇ ਘਰੇ ਆ ਗਈ ਆ। ਸੋ ਸਾਰਾ ਕੰਮ ਸਾਈਜ਼ ਉਹਦੇ ਲੈ ਜਾਂਦੇ ਸੀਗੇ। ਸੋ ਸਾਰਾ ਆਪਣਾ ਜਿਹੜਾ ਕੋਠੀ ਦਾ ਸਮਾਨ ਆ ਸਾਰਾ ਇੱਥੇ, ਕਿਉਂਕਿ ਆਪਣੇ ਪਿੰਡ ਦਾ ਮਿਸਤਰੀ ਨੂੰ ਇੱਥੇ ਰੈਡੀ ਕਰਨਾ ਸੌਖਾ, ਆਪਣੇ ਘਰੇ ਸਾਰੇ ਪੱਲੇ ਤਿਆਰ ਹੋਣਗੇ, ਠੀਕ ਆ। ਸੋ ਮਿਸਤਰੀ ਬਹੁਤ ਜਲਦੀ ਆਪਣੇ ਘਰੇ ਫੇਰ ਪਹੁੰਚਣ ਵਾਲਾ, ਠੀਕ ਆ। ਫਿਰ ਉਹਦੀ ਉਹੀ ਜਿੱਦਾਂ ਆਪਾਂ ਹਾਸਾ ਖੇਡਾ ਉਹਦੇ ਨਾਲ ਕਰਦੇ ਹੁੰਦੇ ਉਦਾਂ ਹੀ ਹਨਾ। ਓਕੇ, ਫਿਰ ਠੀਕ ਆ, ਗੁੱਡ ਨਾਈਟ, ਸੌਂ ਜਾਓ ਤੁਸੀਂ, ਵਿਹਲੇ ਆ। ਠੀਕ ਆ, ਪਰ ਜੱਸ ਇੱਕ ਮੇਨ ਕੜੀ ਹੈ ਜਿਹਨੂੰ ਸਾਰੇ ਪਾਸੇ ਜਾਣਾ ਪੈਂਦਾ ਹਨਾ। ਚਲੋ ਠੀਕ ਆ ਫਿਰ, ਪਾਉ ਲਿਖੀਆਂ ਲੇਖਦੀਆਂ ਭੋਗ ਬਣਾ ਚਿੱਤ ਲਾ ਕੇ ਚੱਲ ਗਏ ਫਿਰ ਹੈਂ। ਆ ਜਾਓ ਫਿਰ, ਮਿਸਤਰੀਆਂ ਨਾਲ ਮਿਲਾਉਣੇ ਤੁਹਾਨੂੰ। ਠੀਕ ਆ, ਚੱਲੀਏ ਫਿਰ, ਕਰੋ ਤਿਆਰੀ, ਆ ਜਾਓ ਫਿਰ, ਕਰਿਓ ਵਲੌਗ ਕੰਟੀਨਿਊ। ਮਿਸਤਰੀਆਂ ਨਾਲ ਵੀ ਮਿਲਾਉਣੇ, ਥੋੜੀ ਜਿਹੀ ਨੋਕ ਝੋਕ ਤੇ ਫਨੀ ਜਿਹਾ ਵਲੌਗ ਹੋਊਗਾ ਅੱਜ ਵਾਲਾ। ਤੇ ਬੇਬੇ ਵੀ ਆਉਂਦੀ ਪਈ ਆ, ਆ ਜਾ ਬੇਬੇ। ਕਿਉਂ, ਕਿਵੇਂ ਆ?
ਹੂੰ, ਵਧੀਆ।
ਸੈੱਟ ਆ? ਲੈ ਚੱਲੀਏ ਕੁੜੀ ਕੋਲੇ?
ਚੱਲ।
ਹੈਂ, ਇਹਨੂੰ ਕੱਲ ਦਾ ਫਿਕਰ ਲੱਗਾ ਹੋਇਆ।
ਕਿਉਂ?
ਹੋਰ
ਮੈਨੂੰ ਕਾਹਦਾ ਫਿਕਰ ਲੱਗਣਾ ਜੇ ਤੈਨੂੰ ਤੂੰ ਐ ਫਿਕਰ ਵਾਲਾ।
ਇਹ ਜਿਹਾ ਮੁੰਡਾ ਲੱਭਣਾ ਭਰਾ, ਵੇਖ ਲਾ, ਲੱਕੜ ਦਾ ਸਮਾਨ ਬਣਾ ਕੇ ਮਿਸਤਰੀ ਨਾਲ ਜਾ ਕੇ ਲਵਾ ਕੇ ਆਊ ਉੱਥੇ।
ਤੇ ਹੋਰ ਕਦੋਂ ਨਾ ਲੱਗਾ, ਕੱਲ ਤੋਰਿਆ ਦੂਜਾ।
ਹੈਂ, ਹੋਰ ਕੱਲ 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 ਵਲੌਗ ਤੁਹਾਡੇ ਲਈ ਬਣਿਆ ਸੀ, ਸਾਰਾ ਸਮਾਨ ਸਮੂਨ ਆਪਾਂ ਸ਼ਹਿਰ ਤੋਂ ਲਿਆ ਸੀਗਾ।
ਤਖਤੇ ਅੰਦਰ ਵਾਲੇ ਜਿਹੜੇ ਹੁੰਦੇ ਆ। ਹਾਂ, ਸਮਾਨ ਖਰੀਦਦੇ ਰਹੇ ਹੋਰ।
ਬਾਈ ਉਹਨਾਂ ਨੇ ਡਿਊਟੀ ਦਿੱਤੀ ਕਿ ਜੱਸ ਜਿਵੇਂ ਮਰਜ਼ੀ ਕਰ ਲੈ, ਤੇਰੀ ਜ਼ਿੰਮੇਵਾਰੀ ਹੈ, ਤੂੰ ਲੈਣਾ ਉੱਥੇ ਜੋ ਮਰਜ਼ੀ ਲੈ ਲੈ। ਸੋ ਉਹ ਆਏ ਨਹੀਂ ਕਿ ਫਿਰ ਮੇਰੇ ਦੀ ਜ਼ਿੰਮੇਵਾਰੀ, ਮੈਂ ਤੇ ਮਿਸਤਰੀ ਕੱਲ ਸਾਰਾ ਸਮਾਨ ਲੈ ਕੇ ਆਏ ਆ ਸਾਰਾ, ਜਾਣੀ ਕਿ ਉੱਥੇ ਅੱਧਾ ਸਮਾਨ ਆਪਾਂ ਭੇਜ ਦਿੱਤਾ ਤੇ ਅੱਧਾ ਸਮਾਨ ਆਪਣਾ ਘਰੇ ਆ, ਕੁਛ ਅੱਧਾ ਅੱਜ ਚਲੇ ਜਾਣਾ।
ਕਿੱਟ ਤਾਂ ਚੱਕ ਲੈਣੀ ਫੇਰ ਉਹੀ ਗੱਲ।
ਕਿਉਂ, ਉਹੀ ਕੀਤਾ ਨਾ ਕੰਮ ਫਿਰ, ਜਾ ਭੱਜ ਕੇ ਚੱਕ ਲੈ ਹੁਣੇ ਹੀ।
ਉਹ ਸੰਦ ਹੁਣ ਇਹ ਡੱਲਾਂ ਡੱਲਾਂ ਬਣਾ ਕੀ ਕਰੇਂਗਾ?
ਕਿਉਂ? ਲਓ ਵੀ ਮਿਸਤਰੀ ਸਾਡਾ ਪਹੁੰਚ ਚੁੱਕਿਆ। ਸੋ ਮਿਸਤਰੀ ਅੱਜ ਆਇਆ ਘਰੋਂ ਲੜ ਕੇ ਹੀ ਆ ਜੀ। ਤੇ
ਲੜ ਕੇ ਇਹਨੇ ਅੱਠ ਵਜੇ ਦਾ ਫੋਨ ਲਾਈ ਜਾਂਦਾ ਦਾ, ਨੌ ਵੱਜ ਗਏ ਤੇ ਕੀ ਫਾਇਦਾ।
ਆਹ ਬੰਦਾ ਕਿੱਥੇ, ਆਹ ਬੰਦਾ ਕਿੱਥੇ ਚੱਲਿਆ ਤੇਰਾ ਹੁਣ? ਕਿਤੇ ਬਈ ਤੂੰ ਕਿੱਥੇ ਚੱਲਿਆ? ਕਿਤੇ ਸਕੂਟਰੀਆਂ ਲਾਉਣ ਲੱਗਿਆ।
ਅਸੀਂ ਤਾਂ ਸਕੂਟਰੀ ਲਾਉਣ ਲੱਗੇ
ਮਿਸਤਰੀ ਸਾਡਾ ਇੰਨਾ ਤੱਤਾ ਸੰਦ ਘਰੇ ਛੱਡਿਆ ਆ, ਦੱਸ ਕੇ ਕੀ ਕਰ ਕੇ ਚੱਲਿਆ ਸਾਡਾ।
ਅੱਠ ਵਜੇ ਫੋਨ ਲਾ ਕੇ ਸਮਾਨ ਹਜੇ ਭੁੱਲਿਆ ਆ।
ਉਹ ਬੈਗ ਦਾ ਵਿੱਚ ਰੱਖਦਾ ਸੀ,
ਲੈ ਸੰਦ ਘਰੇ ਛੱਡਿਆ ਆ। ਠੀਕ ਆ।
ਆਈ ਆ ਵੀ ਛੇਤੀ ਚ ਭੁੱਲ ਜਾਂਦੇ।
ਬੈਗ ਘਰੇ ਭੁੱਲ ਗਿਆ ਉਹਦਾ, ਜੱਟ ਲੈ ਗਿਆ ਸੀ ਯਾਰ ਉਹ ਗੰਨ ਸਿਲੀਕੋਨ ਵਾਲੀ।
ਹੂੰ ਹੂੰ ਮੰਨ ਗਿਆ ਨਾ ਅਹ ਮੈਨੂੰ ਕਦੋਂ ਕਹੀ ਜਾਂਦਾ ਨਿਕਲਦਾ ਨਹੀਂਗਾ।
ਉਹ ਦੁਕਾਨ ਤੋਂ ਲੈ ਲਾਂਗੇ ਯਾਰ, ਉਹ ਚਾਬੀ ਘਰ ਲੈਣੀ।
ਗੰਨ ਲੈ ਗੰਨ ਲੈ ਗਈ।
ਹੂੰ ਹੂੰ ਇਹ ਚ ਕੀ ਹੈ ਬੇਬੇ ਹੁਣ ਪਾਈ ਫਿਰਦੀ ਆ? ਹੈ ਲੈ ਬੇਬੇ ਨੇ ਝੂਲੇ ਭਰਨ ਦੀ ਆਦਤ ਨਹੀਂ ਜਾਂਦੀ ਹਨਾ।
ਕੁੜੀਆਂ ਨੂੰ ਲੁਕੋ ਕੇ ਨਹੀਂ ਕੋਈ ਚੀਜ਼ ਘੱਲੀ ਦੀ ਹੁੰਦੀ, ਮਾਮਾ ਘੱਲ ਦਿੰਦਾ। ਥੋੜੀ ਜਿਹੀ ਘੱਲਦੀਆਂ ਹੀ ਹੁੰਦੀਆਂ, ਕੋਈ ਨਹੀਂ।
ਸਹੀ ਆ, ਝੂਲਾ ਨਹੀਂ ਗੱਲ ਬੇਬੇ ਖਾਲੀ ਜਾਣ। ਠੀਕ ਆ ਠੀਕ ਆ, ਬੇਬੇ ਦਾ ਵਸ ਚੱਲੇ ਤਾਂ ਘਰ ਹੀ ਲੱਦ ਕੇ ਕੇ ਤੋਰ ਦੇ ਉਧਰ ਨੂੰ।
ਆਹੋ, ਜਿੰਨਾ ਚਿਰ ਜਿਉਂਦੇ ਹਾਂ ਅਸੀਂ ਘਰ ਵੀ ਲੱਗ ਸਕਦੇ ਹਾਂ, ਮਗਰੋਂ ਜੋ ਮਰਜ਼ੀ ਕਰੀ ਜਾਇਓ। ਹੈਂ, ਉਹਨਾਂ ਚਿਰ ਨਹੀਂ ਸਾਨੂੰ ਕੋਈ ਰੋਕ
ਉਹਨਾਂ ਦੇ ਰੋਕ ਨਹੀਂ ਸਕਦਾ ਕੋਈ।
ਹਾਂ ਵੇ ਸਾਡੀ ਸਾਧ ਵਿਰਤੀ ਉਧਰ। ਕਿਵੇਂ ਬਾਪੂ?
ਨਾ ਭੂਆ ਨਹੀਂ ਦੇਣ ਤੋਂ।
ਓ ਬਾਪੂ ਕੀ ਹਾਲ ਆ?
ਠੀਕ ਆ ਬਾਬੂ।
ਠੀਕ ਆ ਬਸ, ਬਾਪੂ ਦਾ ਰੋਲ ਇੰਨਾ ਕੀ ਹੁੰਦਾ ਬਸ, ਠੀਕ ਆ, ਓਕੇ ਆ। ਲੋ ਗਾਵਾਂ ਇੰਜੋਏ ਕਰਦੀਆਂ ਪਈਆਂ ਠੰਡੇ ਠੰਡੀ ਛਾਂ ਦੇ ਵਿੱਚ। ਗੱਡੀ ਆਪਾਂ ਧੋਤੀ ਆ। ਸੋ ਮਿਸਤਰੀ ਆ ਗਏ ਆ। ਸੋ ਹੁਣ ਬੋਲਣਾ ਹੱਲਾ ਭੈਣ ਕੇ ਭੈਣ ਕੇ ਪਿੰਡ ਜਾ ਕੇ ਸਿੱਧਾ। ਚੱਕ ਲਓ, ਚੱਕੀ ਜਾਣੀ ਥੱਲੋਂ।
No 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 no.
ਭਰਾਵਾ ਬਈ ਇੱਥੇ ਸੱਚ ਲੱਗੀ ਛੂੜੀ ਬਾ ਠੀਕ
ਹੈਗਾ ਹੈਗਾ ਦੋ ਭਾਲ ਦੇ ਦੁੱਧ ਗਰਮ ਤੇ ਫੜਦੇ।
ਲਓ ਵੀ ਬੇਬੇ ਨੇ ਦੇ ਦੀ ਆ ਕਮਾਂਡ। ਓਕੇ ਬੇਬੇ ਨੂੰ ਉਹ ਕਿੱਧਰ ਵੜ ਚਲੀ ਐ ਇਸ ਲੈ।
ਓ ਓ ਓ
ਆ ਦੇਖੀ, ਆ ਵੀ ਹੁਣ ਆ ਵੀ ਬਾਹਰ ਤਾਂ ਲੱਗਾ ਖੋਲਣੇ।
ਮਾਂ ਚੜੀ
ਦੇਖੀ ਹੁਣ ਉਹਨੂੰ ਪਤਾ ਵੀਡੀਓ ਬਣੀ ਜਾਂਦੀ, ਹੁਣ ਨਹੀਂ ਇਹਨੇ ਬੋਲਣਾ ਕੋਈ। ਦੇਖੀ ਓਏ ਪਾਲੀ ਨਾ ਨੀਵੀਂ ਕਿਵੇਂ ਆ ਓਏ? ਉਹ ਗੱਲ ਤਾਂ ਸੁਣ। ਆ ਜਹਾਜ਼ ਹੀ ਹੋ ਗਿਆ ਸਟਾਰਟ ਆਪਣਾ ਸਵੇਰੇ ਸਵੇਰੇ। ਇੱਥੋਂ ਪਤਾ ਲੱਗ ਗਿਆ ਵੀ ਇਹ ਸੂਰਜ ਚੜੇ ਨਿਕਲਣ ਲੱਗੇ ਆ।
ਗਗਨੇ ਤੇਰੇ ਚ ਨਾ ਵੱਜੇ, ਧਿਆਨ ਨਾਲ ਪਰੇ ਹੋ ਗਿਆ।
ਆਹੋ ਲੜਾਕੂ ਆ ਜੰਡੀ, ਤੇਰੇ ਵੱਲ ਮੂੰਹ ਕੀਤਾ ਇਹਦਾ ਹੈਂ।
ਨੀਵੀਂ ਚਾਲੇ ਤੱਕ ਗਣੇ ਬੈਠਾ
ਆ ਸਿੱਧਾ ਹੀ ਆਉਣਾ ਗਗਨੇ ਉੱਡਿਆ।
ਲਓ ਜੀ, ਮੈਸ ਦੀ ਸ਼ਾਪ ਤੇ ਪਹੁੰਚ ਗਏ ਆਪਾਂ। ਉਹ ਜੰਟਿਆ ਤੇ ਸਮਾਨ ਅਸੀਂ ਕੋਈ ਚੱਕਣਾ ਸੀ ਇੱਥੋਂ। ਸੋ ਬਾਈ ਹੁਣਾਂ ਦਾ ਕੰਮ 'ਚ ਇੰਨੇ ਕੁ ਜ਼ਿਆਦਾ ਬਿਜ਼ੀ ਨੇ। ਬਾਈ ਦੀ ਦੁਕਾਨ ਉਰੇ ਕਾ ਹੋ ਗਿਆ ਪਿਆ।
ਘਾਹ ਉੱਗਣਾ ਭੈਣ ਤੇ ਦੋ ਮਹੀਨੇ ਹੋਏ ਦੁਕਾਨ ਨਾਲ ਵੜੇ ਨਹੀਂ।
ਤੁਸੀਂ ਦੇਖ ਸਕਦੇ ਹੋ
ਐ ਦੁੰਨੇ ਕਈ ਫੋਨ।
ਆਸੇ ਪਾਸੇ ਤਾਂ ਦੁਕਾਨਾਂ ਸਾਰੀਆਂ ਸੱਜ ਰਹੀਆਂ, ਮੈਂ ਤੇ ਦੁਕਾਨ ਉਰੇ ਕਾ ਹੋ ਗਿਆ ਪਿਆ। ਕਿਉਂਕਿ ਨਾ ਬਾਈ, ਕਿਉਂਕਿ ਦੁਕਾਨ ਤੇ ਬਹੁਤ ਘੱਟ ਆਉਂਦਾ, ਕਿਉਂਕਿ ਕੰਮ ਬਾਹਰੇ ਬਾਹਰ ਹੀ ਕਰੀਏ, ਦੁਕਾਨ ਵਾਲਾ ਕੰਮ ਹੈ ਨਹੀਂ ਫਿਰ ਜਿਹੜੇ ਘਰਾਂ 'ਚ ਕੰਮ ਕਰ, ਫਿਰ ਗੇੜਾ ਲੰਮੇ ਟਾਈਮ ਬਾਅਦ ਹੀ ਵੱਜਦਾ ਹਨਾ। ਇਹ ਜੱਟਿਆ
ਹੋਰ ਯਾਰ, ਉਹ ਦੁੰਨੇ ਕੇ ਵੀ ਉਹਨਾਂ ਦਾ ਮਜ਼ਾਕ ਕਰਨ ਲੱਗ ਗਏ, ਕਹਿੰਦਾ ਹੈ ਕਿ ਮਰ।
ਇਹ ਤੇ ਹੋਰ ਨਹੀਂ ਤਾਂ ਘਾਹ ਘੂ ਦੀ ਸਪਰੇਅ ਮਾਰਦੇ ਤੰਦਰਾ
ਓਏ ਅੱਗੇ ਦੁਕਾਨ ਤੇ ਹੋਈ।
ਹੈ। ਮੈਂ ਕਿਹਾ ਜੱਟੀ ਆ ਦੁਕਾਨ ਕੀਦੀ ਘਾਹ ਜੀ ਵਾਲੀ? ਕਹਿੰਦਾ ਮੇਰੇ ਕੋਲ ਹੀ ਆ। ਓਏ ਆ ਜਾ ਹੁਣ, ਇੰਨਾ ਚਿਰ ਲਾਦਾ ਘਾਹ ਪੱਟਣ ਲੱਗ ਗਿਆ ਇੱਥੇ।
ਓਏ ਇੱਕ ਹੋਰ ਹੋਣੀ।
ਲਓ ਜੀ, ਕੋ ਸਾਹਿਬ ਆਪ ਹੋਇਆ ਮੂਰੇ ਹੁਣ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਤੇ ਉੱਪਰ ਫਰਸ਼ ਲਾ ਰਹੇ ਆ ਮਿਸਤਰੀ ਤੇ ਥੱਲੇ ਆਪਾਂ ਚਗਾਠਾ ਵਗੈਰਾ ਰੰਗ ਹੋ ਗਈਆਂ ਨੇ। ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਬੈਕ ਸਾਈਡ ਤੁਹਾਨੂੰ ਤੇ ਚਗਾਠਾਂ ਵਗੈਰਾ ਕਲਰ ਹੋ ਗਈਆਂ ਨੇ। ਹੁਣ ਇਹਦੇ ਤੇ ਦਰਵਾਜ਼ੇ ਫਿੱਟ ਕਰਨੇ ਨੇ ਆਪਾਂ। ਉਦੋਂ ਬਾਅਦ ਸਨਮੇਕਾ ਸਮੋਕਾ ਲਾ ਕੇ ਕੇਰਾਂ ਆਪਾਂ ਕੇਰਾਂ ਆਪਾਂ ਸਾਈਜ਼ ਚੈੱਕ ਕਰਨਾ, ਦਰਵਾਜ਼ੇ ਜਿਹੜੇ ਬਣਾ ਕੇ ਲਿਆਂਦੇ ਆਪਾਂ ਵੀ ਸਹੀ ਬਣੇ ਆ, ਤੇ ਉਦੋਂ ਬਾਅਦ ਫਿਰ ਸਨਮੇਕਾ ਵਗੈਰਾ ਲੱਗੂਗਾ। ਸੋ ਅੱਜ ਆਪਾਂ ਪਹਿਲਾਂ ਸਾਰੇ ਜਿੰਨੇ ਤੁਸੀਂ ਸ਼ੀਸ਼ੇ ਗੱਡ ਦੇਖ ਰਹੇ ਹੋ ਕੋਠੀ ਦੇ ਜਿੰਨੇ ਸ਼ੀਸ਼ੇ ਆ, ਸਾਰੇ ਸ਼ੀਸ਼ੇ ਪਾਉਣੇ ਆ ਤੇ ਜਿਹੜੇ ਮੇਨ ਮੇਨ ਦਰਵਾਜ਼ੇ ਉਹ ਲਾਉਣੇ ਆ। ਦਰਵਾਜ਼ੇ ਆਪਣੇ ਸਾਰੇ ਬਣ ਕੇ ਆ ਚੁੱਕੇ ਆ। ਚਲੋ ਤੁਹਾਨੂੰ ਦਿਖਾਉਣੇ ਆ ਕੋਠੀ ਦਾ ਵਿਊ। ਅੰਦਰ ਪੱਥਰ ਵੀ ਲੱਗ ਚੁੱਕਿਆ ਆਪਣਾ। ਸੋ ਮਿਸਤਰੀ ਸਾਹਿਬ ਹੁਣ ਲੱਗੇ ਹੋਏ ਆ ਸਾਰੇ ਜੂਰਾ ਸ਼ੂਰਾਂ ਦੇ, ਚਾਰ ਮਿਸਤਰੀ ਨਾਲ ਆਏ ਅੱਜ ਆਪਣੇ। ਪੱਥਰ ਲੱਗ ਚੁੱਕੇ ਆ। ਬਸ ਇਹਦੇ ਵਿੱਚ ਉਹ ਭਰਨਾ ਰਹਿ ਗਿਆ। ਖਲਾਰਾ ਖਲੂਰਾ ਕਾਫੀ ਆ, ਉੱਪਰ ਮਿਸਤਰੀ ਵੀ ਲੱਗੇ ਹੋਏ ਆ, ਉੱਪਰ ਫਰਸ਼ ਲੱਗਦੀ ਪਈ ਆ। ਸੋ ਪੌੜੀਆਂ ਵਗੈਰਾ ਤੇ ਵੀ ਸਾਰਾ ਲੱਗ ਗਿਆ।
ਲੋ ਵੀ ਮਿਸਤਰੀ ਸਾਹਿਬ ਲੱਗੇ ਪਏ ਆ ਕਟਾਈ ਕਰਨ ਵਾਸਤੇ। ਸੋ ਹਾਂਜੀ, ਵਾਹਿਗੁਰੂ ਦਾ ਨਾਮ ਲੈ ਕੇ ਸ਼ੀਸ਼ੇ ਲਾਉਣ ਦੀ ਸ਼ੁਰੂਆਤ ਕਰ ਦਿੱਤੀ ਆ। ਸੋ ਪਹਿਲਾ ਸ਼ੀਸ਼ਾ ਚੱਕਿਆ ਤੇ ਪੂਰਾ ਐਨ ਪਰਫੈਕਟ ਸਾਈਜ਼ ਜਿੰਨਾ ਆਪਾਂ ਦਿੱਤਾ ਸੀ ਓਨਾ ਆਇਆ। ਤੇ ਬਾਕੀ ਸ਼ੀਸ਼ੇ ਵੀ ਦੇਖਦੇ ਆ ਕਿੱਦਾਂ ਆਉਂਦੇ ਆ। ਪਹਿ- ਪਹਿਲਾ ਸ਼ੀਸ਼ਾ ਚੱਕਿਆ ਸੀਗਾ ਤੇ ਇਦਾਂ ਲੱਗਦਾ ਵੀ ਸਾਈਜ਼ ਵੱਧ ਘੱਟ ਨਾ ਹੋਵੇ, ਕਿਉਂਕਿ ਪਹਿਲਾਂ ਮਿਣਤੀ ਮਾਰ ਕੇ ਦੱਸੀ ਹੋਈ ਸੀ ਆਪਾਂ। ਤੇ ਜਿੱਥੇ ਉਹਨਾਂ ਨੇ ਕਟਿੰਗ ਕੀਤੀ ਆ, ਪਰ ਫਿਟਿੰਗ ਲੱਗਦਾ ਪਰਫੈਕਟ ਆਊਗੀ। ਸਿਲੀਕੋਨ ਵਗੈਰਾ ਲਾਤੀ ਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਫਿਕਸ। ਸੋ ਸੋ ਆ ਪੱਥਰ ਮੈਨੂੰ ਬਹੁਤ ਘੈਂਟ ਲੱਗਾ। ਇਹ ਅਸੀਂ ਮੋਗਿਓਂ ਲਿਆ ਸੀਗਾ ਸੈਫੋ ਵਾਸਤੇ ਸਪੈਸ਼ਲ। ਤੇ ਦੇਖੋ ਕਿੰਨੀ ਜ਼ਿਆਦਾ ਸ਼ਾਈਨਿੰਗ ਹੈ ਇਹਦੇ 'ਚ, ਕਿੰਨਾ ਘੈਂਟ ਲੱਗਦਾ ਦੇਖਿਓ। ਆਹ ਆਪਣਾ ਪਿਆ ਸ਼ੀਸ਼ਾ ਜਿਹੜੇ ਮਿਸਤਰੀ ਪਾਉਣ ਲੱਗੇ ਹੋਏ ਨੇ। ਆ ਵੀ ਬਹੁਤ ਸੋਹਣਾ ਲੱਗਦਾ ਕੰਨੀ ਤੇ ਲਾਤਾ ਜਿਹੜਾ ਉਹਨੇ ਕੱਟ ਕੇ ਹਨਾ। ਹਾਂ, ਆ ਵੀ ਚੀਜ਼ ਸੋਹਣੀ ਲੱਗਦੀ ਇਹਦੇ ਉੱਤੇ ਲੱਗ ਗਈ ਤੇ ਕੰਨੀ ਤੇ। ਆਹ ਬਾਥਰੂਮ ਵੀ ਕਰਤਾ ਤਿਆਰ ਹੈ। ਮਿਸਤਰੀ ਸਾਹਿਬ ਕੀ ਹਾਲ ਆ ਜੀ? ਠੀਕ ਹੋ? ਲਾਈ ਜਾਂਦੇ ਫਰਸ਼ ਫਿਰ ਹੈ? ਠੀਕ ਆ, ਬਣਾ ਦੇ ਗੱਲ। ਉੱਪਰ ਲੱਗ ਗਈ? ਉੱਪਰ ਲੱਗ ਗਈ, ਠੀਕ ਆ। ਚਲੋ ਜੀ, ਫਰਸ਼ ਵਾਲਾ ਕੰਮ ਹੀ ਫਾਈਨਲ ਹੋ ਜਾਣਾ। ਉਸ ਤੋਂ ਬਾਅਦ ਫਿਰ ਆਪਣਾ ਪੋਰਚ ਰਹਿ ਗਿਆ ਪੱਥਰ ਲਾਉਣ ਵਾਲਾ, ਉਹ ਫਿਰ ਬਾਹਰ ਦੇ ਹਿਸਾਬ ਨਾਲ ਲੱਗੂਗਾ ਵੀ ਕਿੱਦਾਂ ਲੱਗਦਾ ਹਨਾ। ਹਾਂਜੀ ਦੋਸਤੋ, ਤੁਹਾਨੂੰ ਹੁਣ ਮਿਲਾਉਣੇ ਆ ਕੋਠੀ ਵਾਲੀ ਨੂੰ। ਹੂੰ, ਕਿਵੇਂ ਆ?
ਵਧੀਆ।
ਸੈੱਟ ਆ?
ਵਧੀਆ ਵਧੀਆ।
ਲੈ ਮਿਸਤਰੀ ਅੱਜ ਦੀਂਦਾ ਨਹੀਂ, ਦੇਖਣਾ ਕੀ ਆ, ਪਰ ਮੈਨੂੰ ਵੀ ਨਹੀਂ ਦੀਂਦਾ ਹੁੰਦਾ ਅੱਜ।
ਦੀਨਾ ਨੀ, ਧੁੱਪ ਬਹੁਤ ਪੈਂਦੀ ਆ ਹੁਣ।
ਨਹੀਂ ਮੈਂ ਕਹਿਣਾ ਸ਼ਾਮੇ ਆ ਜਾਓ ਇੱਥੇ।
ਧੁੱਪ ਬੜੀ।
ਸੋ ਗਰਮੀ ਹੁਣ ਤਾਂ ਵੈਸੇ ਲੰਘ ਚੱਲੀ ਹੈ, ਮੌਸਮ ਹੋ ਗਿਆ ਚੇਂਜ ਤੇ ਆਪਣਾ ਕੰਮ ਵੈਸੇ ਕੋਠੀ ਦਾ ਬਹੁਤ ਘੈਂਟ ਤਰੀਕੇ ਨਾਲ ਨਿਬੜ ਗਿਆ ਆਪਣਾ, ਸਹੀ ਹੈ ਨਾ?
ਹੁਣ ਤਾਂ ਠੀਕ ਆ, ਹਵਾ ਠੰਡੀ ਲੱਗਦੀ ਆ। ਹੂੰ।
ਹਾਂ, ਕਿ ਬਹੁਤ ਕੰਮ ਨਿਬੜ ਗਿਆ ਆਪਣਾ। ਉਹ ਉਵੇਂ ਭਾਂਡੇ ਭੰਨੀ ਜਾਂਦੀ ਦੇਖ। ਹੂੰ, ਪਹਿਲਾਂ ਤਾਂ ਵਧਾਈਆਂ ਤੈਨੂੰ ਬਈ, ਬਹੁਤ ਸੋਹਣਾ ਲੱਗਦਾ ਪੱਥਰ ਲੱਗਾ, ਘੈਂਟ ਬਣ ਗਿਆ।
ਸਭ ਵਧੀਆ।
ਠੀਕ ਆ।
ਮੈਨੂੰ ਤਾਂ ਐਂ ਸੀ, ਮੈਂ ਕਿਹਾ ਤੂੰ ਕੋਈ ਨਾ ਕੋਈ ਨਗੋਚ ਕੱਢਣੀ ਕੱਢਣੀ ਇਹਦੇ ਵਿੱਚ ਵੀ ਆ ਆਈ ਨਹੀਂ।
ਜਿਹੜਾ ਪੱਥਰ ਮੈਂ ਮੋਗਿਓਂ ਲੈ ਕੇ ਭੇਜਿਆ ਸੀ, ਉਹ ਉਦੋਂ ਵੀ ਬੜਾ ਘੈਂਟ ਲੱਗਦਾ, ਸੈਲਫਾਂ ਤੇ ਲੱਗਿਆ ਜਿਹੜਾ।
ਕਾਲਾ। ਉਹ ਗ੍ਰੇ ਜਿਹਾ।
ਹੂੰ, ਬੜਾ ਸੋਹਣਾ ਲੱਗਦਾ।
ਅੱਛਾ, ਉਹ ਜਿਹੜਾ ਬਾਥਰੂਮ ਵਾਲਾ ਵੀ ਕਾਲਾ ਸੋਹਣਾ ਲੱਗਦਾ ਹੈ।
ਹੂੰ ਹੂੰ ਪਰ ਚੁਆਇਸ ਕਿਹਦੀ ਆਪਣੀ ਚੁਆਇਸ ਮਾੜੀ ਹੋ ਹੀ ਨਹੀਂ ਸਕਦੀ।
ਆਹ ਆ ਵੀ ਸੋਹਣਾ ਲੱਗਿਆ ਨਾ।
ਹੂੰ, ਸੋ ਮਿਸਤਰੀ ਥੱਲੇ ਐਨ ਖਰੂਦ ਪਾਈ ਜਾਂਦੇ, ਤਿੰਨ ਚਾਰ ਮਿਸਤਰੀ ਲਿਜਾ ਕੇ ਛੱਡਤੇ ਇੱਥੇ। ਮੈਂ ਕਿਹਾ ਸ਼ਾਮ ਤਾਈਂ ਕੰਮ ਕੰਪਲੀਟ ਹੋਣਾ ਚਾਹੀਦਾ। ਸੋ ਅੱਜ ਸ਼ਾਮ ਤਾਈਂ ਆਪਾਂ ਜਿੰਨੇ ਸ਼ੀਸ਼ੇ ਅਗਲਾ ਸ਼ੀਸ਼ੇ ਸਾਰੇ ਪਾਉਣੇ ਆ ਤੇ ਦਰਵਾਜ਼ੇ ਲਾਉਣੇ ਆ, ਜਿੰਨੇ ਕੁ ਦਰਵਾਜ਼ੇ ਲੱਗੇ ਉਹ ਲਾ ਦੇਣੇ ਆ। ਉਦੋਂ ਬਾਅਦ ਚ ਫਿਰ ਜਿਹੜੀਆਂ ਵਿੰਡੋ ਵਗੈਰਾ ਤੇ ਉਹਦੀ ਲੱਕੜ ਆਪਣੀ ਆਈ ਪਈ ਆ ਘਰੇ, ਤੇ ਉਹ ਆਪਾਂ ਘਰੇ ਤਿਆਰ ਕਰਾਂਗੇ। ਸੋ ਅੱਜ ਸੰਡੇ ਸੀਗਾ, ਮਿਸਤਰੀ ਸੰਡੇ ਵਾਲੇ ਦਿਨ ਅੱਜ ਸਾਰੇ ਲੈ ਕੇ ਆਉਂਦੇ ਆ। ਠੀਕ ਆ।
ਤੇ ਹੁਣ ਬਹੁਤ ਜਲਦੀ ਆਪਾਂ ਇੱਧਰ ਰਿਹਾਇਸ਼ ਕਰਨੀ ਆ, ਪੰਜਾਂ ਚਾਰਾਂ ਦਿਨਾਂ ਤੱਕ, ਹਫ਼ਤੇ ਦੇ ਹਫ਼ਤੇ ਤੱਕ ਨਾ ਅੰਦਾਜ਼ਾ।
ਟਰਾਈ ਕਰਦੇ ਹਾਂ ਵੀ ਜੇ ਸੁਖਮਨੀ ਸਾਹਿਬ ਦਾ ਪਾਠ ਸੰਗਰਾਂਦ ਵਾਲੇ ਦਿਨ ਕਰਾ ਦਈਏ।
ਠੀਕ ਆ। ਪਹਿਲਾਂ
ਫਿਰ ਉਹਦੇ ਬਾਅਦ ਜਦੋਂ ਮਰਜ਼ੀ ਫਿਰ ਸਰਾਧ ਸ਼ੁਰੂ ਹੋ ਜਾਣੇ ਉਦੋਂ ਸਮਾਨ।
ਹੂੰ ਸੁਖਮਨੀ ਸਾਹਿਬ ਦਾ ਪਹਿਲਾਂ ਪਾਠ ਕਰਵਾਇਆ ਜਾਊਗਾ, ਉਸ ਤੋਂ ਬਾਅਦ ਫਿਰ ਇੱਧਰ ਰਿਹਾਇਸ਼ ਹੋਊਗੀ ਤੇ ਫਿਰ ਉਸ ਤੋਂ ਬਾਅਦ ਆਪਾਂ ਵਲਗਣ ਕਰਨਾ।
ਹੂੰ
ਵਲਗਣ ਕਿਉਂਕਿ ਫਿਰ ਜਿਹੜੀਆਂ ਆਪਣੀਆਂ ਪੁਰਾਣੀਆਂ ਉਧਰ ਘਰੇ ਇੱਟਾਂ ਲੱਗੀਆਂ ਹੋਈਆਂ ਨਾ ਸਾਰੀਆਂ, ਉਹਨੂੰ ਵਰਤੋਂ 'ਚ ਲੈਣਾ, ਮਗਰੋਂ ਆਪਣੇ ਉਹ ਕੰਮ ਨਹੀਂ ਆਉਣੀਆਂ। ਨਹੀਂ ਤਾਂ ਪਹਿਲਾਂ ਵੀ ਵਲਗਣ ਕਰ ਸਕਦੇ ਸੀਗੇ, ਪਰ ਜਿਹੜਾ ਹੈਗਾ ਬੈਕ ਸਾਈਡ ਆਪਾਂ ਉਹ ਸਾਰੀ ਉਹ ਉਧੇੜਨੀ ਆ, ਉਹ ਸਾਰਾ ਉਧੇੜ ਕੇ ਉਹਨੂੰ ਖੇਤ ਵਿੱਚ ਰਲਾ ਦੇਣਾ ਤੇ ਉਹ ਸਾਰੀਆਂ ਇੱਟਾਂ ਆਪਣੀਆਂ ਵਰਤੋਂ 'ਚ ਆ ਜਾਣਗੀਆਂ, ਆਪਾਂ ਵਲਗਣ ਵਿੱਚ ਵਰਤ ਲਾਂਗੇ। ਠੀਕ ਆ। ਤੇ ਜੇ ਹੁਣ ਪਹਿਲਾਂ ਨਵੀਆਂ ਲਿਆਤੀਆਂ, ਉਹ ਪੁਰਾਣੀਆਂ ਆਪਣੇ ਕੰਮ ਕਿਸੇ ਨਹੀਂ ਆਉਣੀਆਂ। ਸਹੀ ਹੈ ਨਾ?
ਉਹ ਤਾਂ ਹੋ ਸਹੀ ਗੱਲ।
ਸੋ ਹੁਣ ਉਹਨੂੰ ਢਾਹ ਨਹੀਂ ਸਕਦੇ, ਉੱਥੇ ਆਪਣਾ ਸਮਾਨ ਵਗੈਰਾ ਪਿਆ।
ਐਟ ਬਹੁਤ ਵਧੀਆ ਉਹ ਹਨਾ, ਹੁਣ ਬਹੁਤ ਵਧੀਆ ਮੋਟੀ ਵੀ ਆ ਉਹ ਐਟ।
ਹਾਂ, ਮੋਟੀ ਆ।
ਹੂੰ
ਠੀਕ ਆ, ਫਿਰ ਤਾਂ ਘੱਟ ਲੱਗਣਗੀਆਂ ਮੈਨੂੰ ਲੱਗਦਾ।
ਤੂੰ ਹੀ ਲਾਉਣੀ ਆ ਜਿੰਨੀਆਂ ਮਰਜ਼ੀ ਲਾ ਲਈ, ਘੱਟ ਲੱਗੇ ਵੱਧ ਲਾ ਲਈ, ਤਾਂਹੀਓ ਗਿਣਤੀ ਮਿਣਤੀ ਕਰਦਾ ਤਾਂ ਹੁਣ ਵਾਰੀ ਇਹਦੀ ਬਾਉਂਡਰੀ ਵਾਲੇ ਇਹਨੇ ਕਰਵਾਉਣੀ ਹੁਣ।
ਮੈਨੂੰ ਮੈਨੂੰ ਕਹਿੰਦੇ ਨਾ ਵਲਗਣ ਜਾਂ ਤੂੰ ਕਰਵਾ ਕੇ ਦੇਣਾ। ਹੈਂ, ਫਿਰ ਮੈਂ ਕਿਹਾ ਫਿਰ ਐਂ ਕਰਦੇ, ਫਿਰ ਪਹਿਲਾਂ ਪੁਰਾਣੀਆਂ ਦਾ ਵਰਤ ਕੇ ਫਿਰ ਵਲਗਣ ਹੀ ਕਰਨਾ। ਹੈਂ।
ਵੀ ਚੱਲ ਤੇਰੀ ਇੰਨੀ ਕੁ ਹੈਲਪ ਕਰ ਦਿੰਦੇ ਆ ਤੈਨੂੰ, ਅਸੀਂ ਪੁਰਾਣੀ ਇੱਟ ਦੇਣ ਲੱਗੇ ਆ ਵਿੱਚ।
ਹਾਂ, ਨਹੀਂ ਉਹ ਤਾਂ ਫਿਰ ਪਹਿਲਾਂ ਹੀ ਵਰਤਣੀ ਸੀ, ਪਹਿਲਾਂ ਵਿਚਾਰ ਪਹਿਲਾਂ ਹੀ ਸੀਗਾ ਉਹ। ਉਹ ਤੇ ਇੱਟ ਕਾਫੀ ਨਿਕਲ ਆਉਣੀ ਆ ਆਪਣੀ, ਉਹਨੂੰ ਵਰਤੋਂ 'ਚ ਲੈਣਾ, ਮਗਰੋਂ ਕੰਮ ਨਹੀਂ ਆਉਣੀ। ਹੁਣ ਨੀਆਂ ਨੂਆਂ 'ਚ ਲਾ ਦਾਂਗੇ ਆਪਾਂ, ਹਨਾ।
ਨਹੀਂ ਉਹ ਤਾਂ ਵੈਸੇ ਉਹ ਇੱਟ ਇੰਨੀ ਵਧੀਆ ਨੀਆਂ ਤੋਂ ਤਾਂ ਭਲਾ ਬਾਹਰ ਵੀ ਲੱਗ ਜਾਵੇ, ਥੱਲੇ ਕਿਉਂ ਦੋ ਨੰਬਰ ਦੀ ਇੱਟ ਲਾ ਦੇਵੇ ਅਗਲਾ ਨੀਆਂ ਦੇ ਵਿੱਚ ਤਾਂ, ਕਿ ਨਹੀਂ?
ਹੂੰ ਹੂੰ ਅੱਛਾ, ਠੀਕ ਆ, ਇਹ ਤਾਂ ਹੈਗਾ।
ਇਹ ਉੱਤੇ ਲਾ ਦੇਵੇ, ਗਾਰੇ ਨਾਲ ਤਾਂ ਇੱਟ ਨਿਕਲਦਾ ਹੈਗੀ ਵਿੱਚ, ਗਾਰੇ ਵਾਲੀ ਤਾਂ ਇੱਟ ਬਸ
ਹੂੰ ਹੂੰ ਇਹ ਤਾਂ ਹੈ। ਲਓ ਫਿਰ ਆ ਜਾਓ, ਬਾਈ ਨੂੰ ਵੀ ਮਿਲਾਉਣੇ। ਆ ਜਾ ਬਾਈ ਜੀ,
ਬਾਈ
ਆ ਜਾ। ਸੋ ਸਾਰੇ ਕਹਿੰਦੇ ਬਾਈ ਕੈਮਰੇ 'ਚ ਘੱਟ ਆਉਂਦਾ, ਬਾਈ ਜਗਦਾ ਬਹੁਤ ਜ਼ਿਆਦਾ ਆ। ਲਓ ਵੀ ਦੋਸਤੋ, ਮਿਲੋ ਬਾਈ ਨੂੰ।
ਹੈਲੋ।
ਕਿਵੇਂ ਸੈੱਟ ਆ ਝੋਨਾ ਝਾਨਾ, ਕਿਵੇਂ ਓਕੇ ਆਪਣਾ ਕੰਮ?
ਹਾਂਜੀ, ਵਧੀਆ ਵਧੀਆ ਵਧੀਆ, ਸਾਰਾ ਠੀਕ ਠਾਕ।
ਸੋ ਬਾਈ ਦੀ ਲਾਈਨ ਥੋੜੀ ਖੇਤੀ ਵਾਲੀ ਆ ਤੇ ਇਹ ਵੀ ਇਕੱਲੇ ਹੀ ਨੇ ਤੇ ਦਿਮਾਗ ਬਾਹਲੇ ਪਾਸੇ ਹੁੰਦਾ, ਜ਼ਿੰਮੇਵਾਰੀ ਵੱਡੀਆਂ ਨੇ, ਤਾਂ ਕਰਕੇ ਵੀ ਸਾਰੇ ਜਣੇ ਰਲ ਮਿਲ ਕੇ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ। ਤਾਂ ਹੀ ਤਾਂ ਹੈ, ਕੰਮ ਵੱਡਾ ਹੋ ਜਾਂਦਾ ਫਿਰ।
ਜਿੱਦਾਂ ਤੁਹਾਨੂੰ ਹਾਂ ਕਿ ਇਕੱਲੇ ਬੰਦੇ ਤੇ ਫਿਰ ਔਖਾ ਹੋ ਜਾਂਦਾ। ਐਂ ਤਾਂ ਨਾਲ ਆ ਖੜੇ, ਕੋਈ ਚੱਕਰ ਨਹੀਂਗਾ।
ਹੂੰ।
ਹੂੰ ਐ ਐ ਤਾਂ ਥੋੜਾ ਮੂਹਰੇ ਖੜਾ ਮੈਂ ਬਾਈ ਨਾਲ
ਤਾਂ ਹੀ ਤਾਂ ਤਾਂ ਹੀ ਤਾਂ ਬਾਈ ਹੌਸਲੇ ਤੇਰੇ ਫਿਰ।
ਹੈ।
ਹੋਰ ਇਹ ਹੌਸਲਾ ਹੀ ਹੁੰਦਾ।
ਸਹੀ ਆ। ਸੋ ਐਂ ਹੁੰਦਾ ਕਿ ਯਾਰ ਰਲ ਮਿਲ ਕੇ ਹੁੰਦਾ ਕੰਮ, ਇਹ ਵੱਡੇ ਕੰਮ ਹੁੰਦੇ ਨੇ, ਇਹ ਕੋਈ ਛੋਟੇ ਕੰਮ ਨਹੀਂ ਹੁੰਦੇ। ਜੇ ਇਹ 'ਚ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਬਹੁਤ ਵਿਉਂਤ ਨਾਲ ਲਾਉਣੀਆਂ ਹੁੰਦੀਆਂ ਨੇ, ਜਿਹੜੀ ਇੱਕ ਵਾਰ ਚੀਜ਼ ਬਣ ਗਈ ਵਾਰ-ਵਾਰ ਨਹੀਂ ਇਹ ਬਣਦੀ। ਸਹੀ ਹੈ ਨਾ?
ਸਹੀ ਗੱਲ।
ਤੇ ਬਾਈ ਨੂੰ ਮਿਸਤਰੀ ਕਿਹਾ ਸੀ, ਮੈਂ ਕਿਹਾ ਮਿਸਤਰੀ ਮੈਂ ਇਕੱਠੇ ਹੀ ਲਿਆ ਕੇ ਦੇ ਦੇਣੇ, ਕੇਰੀ ਆਪਾਂ ਕੰਮ ਨਿਬੇੜ ਜਾਣਾ। ਸੋ ਆ ਸ਼ੀਸ਼ਾ ਜਿਹਾ ਪਾਇਆ, ਵੇਖੋ ਕਿੰਨੀ ਲੁੱਕ ਘੈਂਟ ਲੱਗਦੀ ਨੇ, ਹਨਾ।
ਹੂੰ
ਅੱਛਾ ਇੱਥੇ ਪਾ ਦੇ।
ਹੂੰ ਹੂੰ
ਇੱਥੇ ਪਾਤਾ, ਬਾਕੀ ਸ਼ੀਸ਼ਾ ਤਾਂ ਲਾ ਵੀ ਗਏ, ਇਕੱਲਾ ਗੋਲਾ ਰਹਿ ਗਿਆ ਲਾਉਣ ਵਾਲਾ।
ਹੂੰ।
ਤੇ ਥੱਲੇ ਵੀ ਲੱਗੇ ਪਏ, ਥੱਲੇ ਮਿਸਤਰੀ ਖੜਕਾ ਬਹੁਤ ਜ਼ਿਆਦਾ ਹੁੰਦੇ, ਤਾਂ ਥੱਲੇ ਆਪਾਂ ਵੀਡੀਓ ਨਹੀਂ ਬਣਾਈ ਗਈ। ਸੋ ਦਰਵਾਜ਼ੇ ਵਗੈਰਾ ਆਪਣੇ ਲੱਗੀ ਜਾਂਦੇ ਆ ਸਾਰੇ ਥੱਲੇ, ਦਰਵਾਜ਼ੇ ਆ ਪਿੰਡੋਂ ਬਣਾ ਕੇ ਲੈ ਜਾਂਦੇ ਸੀਗੇ ਸਾਰੇ। ਤੇ ਉਦੋਂ ਬਾਅਦ ਜਿਹੜਾ ਸਰਮੇਕਾ ਉੱਤੇ ਲੱਗਣਾ, ਉਹ ਆਪਾਂ ਜਦੋਂ ਇੱਥੇ ਦਰਵਾਜ਼ੇ ਵਿੰਡੋ ਦੇ ਪੱਲੇ ਵਗੈਰਾ ਲਾਉਣ ਆਵਾਂਗੇ, ਉਦੋਂ ਸਰਮੇਕਾ ਵੀ ਨਾਲ ਲਾਵਾਂਗੇ ਸਾਰੇ। ਹੁਣ ਸਾਈਜ਼ ਆਪਾਂ ਲਏ ਹੋਏ ਆ, ਵਿੰਡੋ ਵਗੈਰਾ ਸਾਰੀਆਂ ਆਪਣੇ ਘਰੇ ਤਿਆਰ ਹੋ ਜਾਣਗੀਆਂ ਤੇ ਲੱਕੜ ਸਾਰੀ ਘਰੇ ਆਈ ਪਈ ਆ। ਨਾ ਨਾ ਫਿਰ ਜਲਦੀ ਜਲਦੀ ਆਪਾਂ ਜਦੋਂ ਰਿਹਾਇਸ਼ ਕਰਨੀ ਹੋਈ ਉਦੋਂ ਆਪਾਂ ਆਵਾਂਗੇ ਇੱਥੇ, ਠੀਕ ਹੈ ਨਾ? ਹੂੰ ਇੱਕ ਤਾਂ ਦਾਜ ਦੂਜ ਵਾਲਾ ਸਮਾਨ ਵਾਹਵਾ ਭੈਣ ਦਾ।
ਹੈ ਹੁਣ ਇਹ ਦਾਜ ਕਿਹੜਾ ਕੀ ਕੀ ਸੀਗਾ ਉਹ?
ਟਰੱਕ ਭਰ ਭਰ ਕੇ।
ਕੀ ਟੁੱਟ ਗਈ ਚੀਜ਼ ਆਪਣੀ? ਬੈੱਡ ਕੀ ਟੁੱਟ ਗਿਆ ਸੀ?
ਨਹੀਂ, ਅਲਮਾਰੀ ਦੇ ਲੋਕ ਟੁੱਟ ਗਏ।
ਕੋਈ ਚੀਜ਼ ਟੁੱਟੀ ਸੀ ਅਲਮਾਰੀ ਦੀ। ਹਾਂ, ਇਹ ਇਹਦੇ ਭਰਾ ਨੇ ਇਹਨੂੰ ਦਾਜ ਚ ਅਲਮਾਰੀ ਦਿੱਤੀ, ਉਹਦੇ ਲੋਕ ਮੇਰੇ ਦੇ ਨਾਲ ਪਹਿਲੇ ਵੀ ਨਹੀਂ ਟੁੱਟ ਗਏ।
ਉਹ ਸਾਨੂੰ ਲਵਾ ਕੇ ਦੋ, ਉਹ ਲਵਾ ਕੇ ਦਿਓ ਲੋਕ।
ਸੋ ਇਹ ਮੈਨੂੰ ਹਮੇਸ਼ਾ ਤਾਨਾ ਯਾਰ ਦੀ ਕਿ ਤੂੰ ਮਾੜਾ ਸਮਾਨ ਦੇਤਾ, ਮੇਰੀ ਅਲਮਾਰੀ ਦੇ ਲੋਕ ਹੀ ਟੁੱਟ ਗਏ। ਸੋ ਹੁਣ ਜਿਹੜੇ ਤਖਤੇ ਬਣਾ ਕੇ ਲਿਆਂਦੇ ਆ ਨਾ, ਇਹੋ ਜਿਹੇ ਲਿਆਂਦੇ ਜੇ ਟੁੱਟਣਗੇ ਨਾ ਕਦੇ ਵੀ।
ਨਹੀਂ ਨਹੀਂ, ਇਹ ਇਹ ਗੱਲ ਨਹੀਂ, ਇਹ ਮੈਨੂੰ ਜਸਵੀਰ ਕਹਿੰਦੇ ਹੁੰਦੇ ਆ, ਫਿਰ ਮੈਂ ਆਏ ਤਾਂ ਨਹੀਂ ਆਉਣ ਦਿੰਦੀ ਬਾਰੇ ਵੀ ਉਹ ਉਹਨਾਂ ਦੇ ਕਿਵੇਂ ਟੁੱਟ ਗਏ, ਇੱਥੇ ਟੁੱਟੇ।
ਆਏ ਤਾਂ ਮੇਰਾ ਪੱਖ ਪੂਰਾ ਲੈਂਦੀ ਏ ਹੈ, ਭੈਣਾਂ ਭਰਾਵਾਂ ਦਾ ਪੱਖ ਬਹੁਤ ਲੈਂਦੀਆਂ ਨਾ, ਹੈਨਾ? ਠੀਕ ਆ। ਤੇ
ਇਹ ਕਹਿੰਦਾ ਹੁੰਦਾ ਤੇਰੀ ਅਲਮਾਰੀ ਮਾੜੀ ਸੀ, ਇਹਦੇ ਲੋਕ ਟੁੱਟ ਗਏ।
ਹੂੰ ਅਲਮਾਰੀ ਨਾ ਹੁੰਦੀਆਂ ਜਿਹੜੀਆਂ ਚੀਜ਼ਾਂ ਆਉਂਦੀਆਂ ਕਈ ਵਾਰੀ ਹੋ ਜਾਂਦੀਆਂ ਖਰਾਬ। ਵੇ ਆਪਦੇ ਨਹੀਂ ਬਈ ਵਧੀਆ ਦਿੱਤਾ ਸੀ ਦਾਜ ਦਾ ਸਮਾਨ। ਆਹ ਦੇ ਵਧੀਆ ਦਿੱਤਾ ਸੀ, ਹੁਣ ਕਈ ਵਾਰੀ ਚੀਜ਼ ਟੁੱਟ ਜਾਂਦੀ ਆ ਬਾਈ, ਕੋਈ ਚੱਕਰ ਨਹੀਂ, ਗੁੱਸਾ ਨਾ ਕਰੀ, ਹੈਨਾ? ਸੋ ਆਪਣੇ ਚੁਬਾਰੇ ਉੱਪਰ ਲੱਗ ਗਈ ਬਾਈ ਛੱਤ ਸਾਰੀ, ਤੇ ਜਿਹੜੀ ਹੁਣ ਹੈਗੀ ਆ ਥੱਲੇ ਵਾਲੀ ਲੱਗੀ ਜਾਂਦੀ ਆ। ਸੋ ਅੱਜ ਬਾਈ ਮਿਸਤਰੀ ਨੇ ਬਾਈ ਅੱਜ ਪੈ ਜਾਊਗਾ ਆਪਣਾ ਲੈ ਆਪਣਾ ਸਾਰਾ ਇੱਥੇ ਘੋਲੂਗਾ, ਨਿਬੜ ਜੂ ਅੱਜ। ਲੈ ਫਿਰ ਬਣਾ ਦੇ ਗੱਲ ਹਨਾ, ਫਿਰ ਕਰੀਏ ਰਿਹਾਇਸ਼ ਇੱਥੇ ਆਪਾਂ। ਸੋ ਤੁਹਾਨੂੰ ਵਿਊ ਦਿਖਾਉਣੇ ਆ, ਉੱਪਰਲਾ ਵਿਊ ਬਹੁਤ ਘੈਂਟ ਆ। ਤੇ ਬਾਹਰੋਂ ਤੁਸੀਂ ਕੋਠੀ ਦੇਖ ਲਈ ਆ, ਜਦੋਂ ਕੋਠੀ ਪੂਰੀ ਕੰਪਲੀਟ ਹੋ ਗਈ ਨਾ, ਦਰਵਾਜ਼ੇ ਵਗੈਰਾ ਲੱਗ ਗਏ, ਫਿਰ ਉਦੋਂ ਦੇਖਿਓ। ਤੇ ਬੜੀ ਘੈਂਟ ਫੀਲਿੰਗ ਆਉਂਦੀ ਹੈ ਜਦੋਂ ਆਪਾਂ ਇੱਥੇ ਖੜ੍ਹਦੇ ਹਾਂ, ਇੱਧਰ ਖੇਤਾਂ ਦੀ ਸ਼ੁੱਧ ਹਵਾ, ਜਿੱਦਾਂ ਹੁਣ ਦੇਖੋ ਤੁਸੀਂ ਹਰੇਵਾਈ ਆ, ਪਿੱਛੇ ਖੜ੍ਹਨੀ ਆ ਇੱਥੇ ਆਪਾਂ ਇੱਥੇ ਖੜ੍ਹਦੇ ਹਾਂ ਜਿਵੇਂ ਹਨਾ, ਇੱਥੋਂ ਪਿੱਛੇ ਆਪਣਾ ਰਾਹ ਆ ਜਾਂਦਾ, ਆਹ ਆਪਣਾ ਵਿਹੜਾ ਬਣੂਗਾ ਇੱਥੇ। ਸੋ ਘੈਂਟ ਆ। ਕੋਈ ਵੀ ਚੀਜ਼ ਆਪਾਂ ਨੇ ਮਨ 'ਚ ਸੁਪਨਾ ਹੁੰਦਾ, ਕੋਈ ਵੀ ਚੀਜ਼ ਵਾਰ-ਵਾਰ ਨਹੀਂ ਬਣਦੀ ਹਨਾ, ਕਿ ਜਦੋਂ ਚੀਜ਼ ਬਣ ਗਈ ਆਪਣੇ ਪੈਸੇ ਲੱਗੇ ਭੁੱਲ ਜਾਂਦੇ, ਜਦੋਂ ਚੀਜ਼ ਪੂਰੇ ਪਰਫੈਕਟ ਤਰੀਕੇ ਨਾਲ ਬਣ ਜਾਂਦੀ ਹੈ ਫਿਰ ਆਪਣੇ ਪੈਸੇ ਲੱਗੇ ਭੁੱਲ ਜਾਂਦੇ, ਜਦੋਂ ਆਪਾਂ ਪੈਸਾ ਵੀ ਲਾ ਦਿੰਦੇ ਤੇ ਗੱਲ ਨਹੀਂ ਬਣਦੀ, ਤੇ ਉਦੋਂ ਫਿਰ ਸਵਾਦ ਨਹੀਂ ਆਉਂਦਾ। ਸੋ ਸਾਨੂੰ ਪਰਮਾਤਮਾ ਵੱਲੋਂ ਸਾਨੂੰ ਮਿਸਤਰੀ ਵੀ ਸਾਰੇ ਵਧੀਆ ਮਿਲੇ ਨੇ, ਸਾਰੇ ਪੂਰੇ ਮਿਹਨਤ ਵੱਲੋਂ ਸੀਗੇ। ਸੋ ਜਿਹੜਾ ਜਿਹੜੀ ਆਪਾਂ ਮੁੱਢ ਦੇ ਵਿੱਚ ਨੀਂਹ ਰੱਖਣੀ ਹੈ ਨਾ, ਨੀਂਹ ਰੱਖਣ ਵਿੱਚ ਆਪਾਂ ਨੂੰ ਉਦੋਂ ਬਹੁਤ ਦਿਮਾਗ ਨਾਲ ਸੋਚਿਆ ਕਰੋ ਕਿ ਜਦੋਂ ਆਪਾਂ ਨੀਂਹ ਗਲਤ ਰੱਖ ਲਈ ਉਦੋਂ ਫਿਰ ਸਾਰਾ ਕੰਮ ਗਲਤ ਹੁੰਦਾ ਤੁਰਿਆ ਆਉਂਦਾ। ਸੋ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਚੋਣ ਕਰਦੇ ਹੋ, ਨਕਸ਼ੇ ਦੀ ਚੋਣ ਵਧੀਆ ਕਰੋ, ਕਿਉਂਕਿ ਫਰਕ ਦੋ ਚਾਰ ਲੱਖ ਦਾ ਹੀ ਪੈਣਾ ਹੁੰਦਾ, ਤੇ ਪਰ ਉਹ ਜੇ ਚੀਜ਼ ਬਣੀ ਜਚੀ ਨਾ ਫਿਰ ਸਵਾਦ ਨਹੀਂ ਆਉਂਦਾ ਹਨਾ। ਲਓ ਸਾਡਾ ਮਿਸਤਰੀ ਹੋਰ ਆ ਗਿਆ। ਹਾਂਜੀ ਪੌੜੀ ਪੌੜੀ ਲੈ ਵੇ, ਲਓ ਵੇ ਮਿਸਤਰੀ ਪੌੜੋ ਪੌੜੀ ਹੋ ਗਏ ਇੱਥੇ।
ਜੱਸੇ ਵੀਰੇ, ਪੌੜੀ ਲਿਆ ਦੇ ਬਾਈ, ਬਹੁਤ ਜ਼ਰੂਰੀ ਐਮਰਜੈਂਸੀ ਆ। ਹਾਂ, ਫਟਾਫਟ ਲਿਆ ਦੇ ਪੌੜੀ। ਹਾਂ,
ਲੈ ਵੇ ਪੌੜੀ ਲਿਆ ਦਈਏ, ਤੂੰ ਪਹਿਲਾਂ ਇਹ ਗਾਲੋ ਗਾਲੀ ਹੁਣ ਇਹਨੂੰ ਪੌੜੀ ਲਿਆ ਪੌੜੀ ਲਿਆ ਦਈਏ ਨਾ। ਲੈ ਫਿਰ ਆਪਾਂ ਸ਼ੀਸ਼ਾ ਨੂੰ ਵੱਡਾ ਪਾਉਣਾ ਬਈ, ਤੇ ਜਿਹੜੇ ਜਿਹੜੇ ਸ਼ੀਸ਼ੇ ਬਾਹਰਲੇ ਆ ਨਾ ਉਹ ਔਖੇ ਆ ਪਾਉਣੇ। ਆਹ ਸ਼ੀਸ਼ੇ ਪੈਣੇ ਨੇ ਬਾਹਰਲੇ ਪਾਸੋਂ ਪੈਣੇ ਆ।
ਇਹ ਬਾਅਦ ਧੁੱਪ ਆ ਗਈ, ਔਖਾ ਹੋ ਗਿਆ।
ਇਹ ਪਹਿਲਾਂ ਪਾ ਲਈਏ ਸ਼ਾਮੇ ਹੁਣ ਧੁੱਪ ਆ ਜੂਗੀ ਨਾ। ਸੋ ਕੋਕ ਲੈ ਚੱਲੀ ਆ, ਚੰਗਾ ਚੰਗਾ ਸਮਾਨ ਤਾਂ ਤੂੰ ਲੈ ਚੱਲੀ ਸਾਰਾ।
ਮੈਂ ਕੋਕ ਕੋਕ ਮੈਂ ਲੈ ਚੱਲੀ ਹਾਂ। ਨਹੀਂ, ਮੈਂ ਕਹਿੰਦਾ ਫਰਿੱਜ 'ਚ ਰੱਖ ਦੇ ਤੇ ਗਰਮ ਹੋ ਜਾਊਗਾ।
ਠੀਕ ਹੈ ਠੀਕ ਹੈ, ਰੱਖ ਦੇ ਫਿਰ ਚ ਬਈ। ਚਲੋ ਫਿਰ ਧਿਆਨ ਨਾਲ ਜਾਈ ਬਾਈ, ਕੁੜੀ ਨਾ ਸਿੱਟਦੀ ਸਾਡੀ।
ਸੋ ਆਪਣੀ ਰਿਹਾਇਸ਼ ਹਜੇ ਇੱਧਰ ਨਹੀਂ ਕੀਤੀ, ਸੋ ਉਧਰਲੇ ਘਰ ਹੀ ਆ। ਸੋ ਤੁਹਾਨੂੰ ਪਤਾ ਕਿ ਇੱਧਰ ਹਜੇ ਰਿਹਾਇਸ਼ ਕੀਤੀ ਨਹੀਂ। ਸੋ ਸਮਾਨ ਸਮੂਨ ਨਿੱਕਾ ਨੰਨਾ ਬਹੁਤ ਕੁਝ ਲੈ ਕੇ ਆਉਣਾ ਪੈਂਦਾ। ਸੋ ਕੇਰਾਂ ਦਾ ਬਹੁਤ ਖਲਾਰਾ ਹੁੰਦਾ, ਪਰ ਬਸ ਹੁਣ ਪੰਜ ਚਾਰ ਦਿਨ ਦੀ ਆਪਣੀ ਹੈਗੀ ਤੰਗੀ ਤੇ ਫਿਰ ਆਪਣੀ ਬਣ ਜਾਣੀ ਆ ਗੱਲ ਪੂਰੀ। ਫਿਰ ਇੱਧਰੋਂ ਵਲਗਣ ਸ਼ੁਰੂ ਹੋਊਗਾ, ਜੋ ਕਵਰ ਹੋ ਗਿਆ ਫਿਰ ਇਹ 'ਚ ਮਿੱਟੀ ਮੁੱਟੀ ਪਾ ਕੇ ਇਹਨੂੰ ਪੂਰਾ ਚੌਰਸ ਬਣਾ ਦੇਣਾ ਆਪਾਂ ਇਹਨੂੰ। ਲਓ ਜੀ, ਥੱਲੇ ਦਾ ਪੈ ਗਿਆ ਸ਼ੀਸ਼ਾ। ਸੋ ਜਿਹੜੇ ਆਹ ਉੱਚੀਆਂ ਜਗ੍ਹਾ ਇਹਨਾਂ ਤੇ ਬੜੀ ਵੱਡੀ ਚੁਣੌਤੀ ਆ ਇਹਨਾਂ ਨੂੰ ਲਾਉਣਾ, ਤੇ ਕਿਉਂਕਿ ਸ਼ੀਸ਼ੇ ਭਾਰੇ ਆ ਜਿਹੜੇ ਹੈਗੇ ਅੱਠ ਐਮ ਐਮ ਦੇ, ਵਜਨ ਬਹੁਤ ਜ਼ਿਆਦਾ ਹੋ ਜਾਂਦਾ। ਸੋ ਇੱਕ ਦਰਵਾਜ਼ਾ ਦਾ ਮਿਸਤਰੀ ਨੇ ਲਾਤਾ, ਹੁਣ ਮੇਨ ਦਰਵਾਜ਼ੇ ਤੇ ਲੱਗਾ ਹੋਇਆ। ਹੂੰ
ਉਹ ਕੀ ਲਿਆਂਦਾ?
ਪੌੜੀ ਲਿਆਂਦੀ ਆ, ਨਾਲ ਪ੍ਰਾਹੁਣਾ ਖੱਜਲ ਕੀਤੇ, ਨਾਲ ਮੈਂ ਏਡੀ ਪੌੜੀ ਪੌੜੀ ਬਾਹਲੀ ਵੱਡੀ ਆ ਤੇ ਮਹਾਂ ਲਿਆਂਦੀ ਆ। ਲੈ ਤਾਂ ਆਂਦੀ ਵੀਹ ਬਾਈ ਫੁੱਟ ਆ ਪੌੜੀ। ਤੁਹਾਨੂੰ ਮਿਸਤਰੀਆਂ ਨੂੰ ਨਾ ਜਿੰਨਾ ਮਰਜ਼ੀ ਸਮਾਨ ਲਿਆ ਕੇ ਦੇ ਦਈਏ, ਤੁਸੀਂ ਭਕਾਈ ਕੀੜੇ ਕਢਾਉਣੇ ਹੁੰਦੇ ਬੰਦੇ ਦੇ, ਕਿ ਨਹੀਂ ਬਾਈ? ਬਹੁਤ ਭਜਾਉਂਦੇ ਆ ਇਹ।
ਕੱਲਾ ਤਾਂ ਵਾਲਾ ਸ਼ੀਸ਼ਾ ਪਾਉਣਾ ਖਾਣ।
ਆਓ ਵਾਲਾ ਤਾਂ ਵਾਲਾ।
ਇੱਥੇ ਉਹ ਲੱਗ ਜੂਗੀ ਬਾਈ ਜੇ ਘੋੜੀ।
ਇਹ ਤੇ ਪੌੜੀਆਂ ਲਾ ਕੇ ਭਰਾ ਇੱਥੇ ਰੱਖ ਲਾਂਗੇ।
ਹਾਂ, ਇਸ ਤਰ੍ਹਾਂ ਦਾ ਇੱਥੇ ਤਾਂ ਕਰ। ਹਾਂ, ਇਹਦੇ ਤੇ ਘੋੜੀ ਲੱਗ ਜੂ ਬਾਈ।
ਹਾਂ
ਲੱਗ ਜੂ, ਹਾਂ, ਘੋੜੀ ਇਹਦੇ ਅੱਗੇ ਰੰਗ ਉਹਨਾਂ ਨੇ ਘੋੜੀ ਲੱਗ ਜੂ।
ਓ ਯਾਰ, ਤਾਂ ਨਹੀਂ ਨਾ ਆ ਜਾਊਗਾ।
ਤਾਂ ਤਾਂ ਦੀ ਆ ਜੂਗਾ।
ਤਾਂ ਵੀ
ਆਹ ਕਹਿੰਦੇ ਉੱਧਰ ਸੌਖਾ ਰਹੂ ਯਾਰ ਆਪਾਂ ਨੂੰ।
ਵੀ ਇੱਥੇ ਬੰਦੇ ਖੜ ਕੇ ਵਿੱਚੋਂ ਐ ਫੜ ਲਾਂਗੇ।
ਹਾਂ, ਇੱਥੋਂ ਫੜ ਲਾਂਗੇ। ਹਾਂ,
ਆਹਾ, ਪਤਾ ਨਹੀਂ ਕੀ ਕਰਨਾ ਇਹਨਾਂ ਨੇ।
ਇੱਥੋਂ ਪੌੜੀ ਵੀ ਲਾ ਲਾਂਗੇ ਐਂ ਤਾਂ।
ਉਹਦਾ ਆਪਾਂ ਆਹ ਦੂਜੀ ਪੌੜੀ ਪਾਣਾ ਕੋਈ ਚੱਕਰ ਨਹੀਂ।
ਕੋਈ ਨਹੀਂ, ਉਹ ਤਾਂ ਹੈਗੇ ਬੰਦੇ।
ਲੈ ਆ ਜਾ ਹਰ।
ਉਹ ਤੇਰੇ ਘੋੜੀ ਤਾਂ ਲਾਉਣੀਆਂ ਹੀ ਪੈਣੀਆਂ।
ਘੋੜੀ ਤਾਂ ਲੱਗੂਗੀ ਉੱਤੇ।
ਆ ਕਿੱਧਰ ਆਉਣਾ ਸ਼ੀਸ਼ਾ ਆ ਜਾ।
ਹੂੰ
ਆਵੇ ਸਾਰਾ।
ਇਹ ਇਹ ਕੀਤਾ ਹੋਇਆ ਗੋਲ ਇੱਕ ਪਾਸੋਂ, ਇਹ ਦੂਜਾ।
ਉਹ ਦੂਜਾ।
ਉਹ ਜਿਹੜਾ ਪਰੇ ਸ਼ੀਸ਼ਾ ਪਾਇਆ ਪਾਰ ਨੂੰ ਲੈ ਕੇ ਨਿਕਲਿਆ ਸੀ ਗੋਲ।
ਹੂੰ, ਇੱਕ ਇੱਕ ਗੋਲ ਆ।
ਇੱਕ ਸੀ, ਹਾਂ।
ਜਿਹੜੇ ਪੱਲੇ ਆ ਉਹ ਮਿਸਤਰੀ ਲਾ ਰਿਹਾ ਤੇ ਆਪਣੇ ਜਿਹੜੀ ਮਤਲਬ ਕਿ ਜਿਹੜੀ ਫਿਟਿੰਗ ਵਗੈਰਾ ਸਹੀ ਆ ਰਹੀ ਹੈ। ਇਸ ਤੋਂ ਬਾਅਦ ਉਹਦੇ ਸਨਮੇਕਾ ਲਾ ਕੇ ਜਿਹੜਾ ਘੈਂਟ ਘੈਂਟ ਸਨਮੇਕਾ ਆਪਾਂ ਲਾਵਾਂਗੇ ਉੱਤੇ। ਸੋ ਫੇਰ ਦਰਵਾਜ਼ੇ ਦੀ ਪੂਰੀ ਇਦਾਂ ਲੁੱਕ ਆਉਣੀ ਆ। ਇਦਾਂ ਹਾਲੇ ਕੁਝ ਪਤਾ ਨਹੀਂ ਲੱਗਣਾ ਕਿਉਂਕਿ ਫਿਟਿੰਗ ਹਜੇ ਪ੍ਰੋਪਰ ਚੈੱਕ ਹੋ ਰਹੀ ਆ। ਤੇ ਇੱਧਰ ਸ਼ੀਸ਼ਾ ਵੀ ਲੱਗ ਗਿਆ ਤੇ ਦੇਖੋ ਸ਼ੀਸ਼ਾ ਲੱਗਣ ਤੋਂ ਬਾਅਦ ਕਿੰਨਾ ਜ਼ਿਆਦਾ ਘੈਂਟ ਲੱਗਦਾ ਹੋਇਆ ਤੇ ਪਰਫੈਕਟ ਲੱਗਦੀ ਚੀਜ਼ ਬਣ ਜਾਂਦੀ ਉਦੋਂ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਸੋ ਸਾਰੇ ਸ਼ੀਸ਼ਿਆਂ ਦੀ ਫਿਟਿੰਗ ਬਹੁਤ ਸੋਹਣੀ ਆਈ ਆ, ਪੱਲਿਆਂ ਦੀ ਫਿਟਿੰਗ ਵੀ ਵਧੀਆ ਆਈ ਆ। ਹੂੰ ਵੇਖਿਆ ਵੇਖਿਆ ਭਾ ਭਰਾ ਦੇ ਮਿਸਤਰੀ ਆ ਖਲਾਰਾ ਕਿਵੇਂ ਪਾਈ ਤੁਰੇ ਆਉਂਦੇ, ਨੱਪੀ ਆਉਂਦੇ ਨਾ ਕੰਮ। ਇਹ ਤਾਂ ਮੈਂ ਰੋਕ ਕੇ ਰੱਖਿਆ, ਮੈਂ ਭਰਾ ਛੇਤੀ ਨਾ ਕਰੋ, ਕੋਈ ਨਹੀਂ ਨਿਬੜੀ ਜਾਣਾ ਕੰਮ ਆਪਣਾ। ਇਹਦਾ ਕੰਜਰ ਦੇ ਭੁੰਡਾਂ ਦੇ ਖੱਖਰਾਂ ਵਾਂਗੂ ਚੁੰਬੜੇ ਹੋਏ ਆ। ਆ ਸ਼ੀਸ਼ੇ ਵੀ ਆ ਪਾਤੇ ਆ, ਪੰਜ ਸੱਤ ਸ਼ੀਸ਼ੇ ਰਹਿ ਗਏ ਪਾਉਣ ਵਾਲੇ। ਸੋ ਉਹਨਾਂ ਨੇ ਤਸੱਲੀ ਕਰਾਉਣੀ ਪੂਰੀ ਇਹਨਾਂ ਦੀ, ਆ ਉੱਚੇ ਜਿਹੜੇ ਪਾਉਣੇ ਆ। ਤੇ ਬਾਥਰੂਮ ਤੁਸੀਂ ਦੇਖੋ, ਬਾਥਰੂਮ ਵੀ ਘੈਂਟ ਬਣ ਗਿਆ ਪੂਰਾ। ਆ ਦੇਖੋ ਘੈਂਟ ਬਣ ਗਿਆ ਬਾਥਰੂਮ ਕੰਪਲੀਟ ਆ, ਪੱਲੇ ਵਗੈਰਾ ਤੇ ਬਾਕੀ ਆਹ ਫਿਟਿੰਗ ਬਾਅਦ ਚ ਹੋਣੀ ਆ ਆਪਣੀ। ਬਾਥਰੂਮ ਆਪਣਾ ਕੰਪਲੀਟ ਹੋ ਗਿਆ ਇਹ ਵਾਲਾ। ਉੱਤੇ ਤਾਂ ਨਹੀਂ ਡਿੱਗਦੀ।
ਲਓ ਜੀ, ਮੇਰੀ ਭਾਣਜੀ ਮਿਲੋ, ਐਸ਼ ਜੈਸ਼। ਆਪਣੀ ਐਸ਼ ਦਾ ਨਾਂ ਐਸ਼ ਰੱਖਿਆ, ਗੁੜੀਆ ਦਾ ਨਾਂ ਐਸ਼ ਆ, ਇਹਦਾ ਨਾਂ ਜੈਸ਼ ਆ। ਹੂੰ ਹੂੰ ਪੌੜੀ ਲਓ ਜੀ, ਪੌੜੀ ਉਹਨਾਂ ਨੇ ਘੰਟੇ ਬਾਅਦ ਜੋੜੀ, ਪਹਿਲਾ ਡੰਡਾ ਹੀ ਤੋੜਦਾ ਹੈ। ਠੀਕ ਆ, ਚੜ੍ਹ ਚੜ੍ਹ ਜੋ, ਕੁਛ ਨਹੀਂ ਹੁੰਦਾ, ਉਹ ਤਾਂ ਵੈਸੇ ਟੁੱਟ ਗਿਆ। ਉਹ ਵੇਖ ਮਿਸਤਰੀ ਸਾਹਿਬ, ਉਹ ਅੰਦਰ ਦੀ ਲੱਗਾ ਹੋਇਆ। ਇਹ ਲੈ ਆ ਗਏ ਨੇੜੇ, ਸਿਆਵੜੇ ਜਾਵੜੇ ਜਾ। ਲਓ ਵੀ ਦੋਸਤੋ, ਜਿਹੜੀ ਸਭ ਤੋਂ ਵੱਡੀ ਸਾਡੇ ਲਈ ਚੁਣੌਤੀ ਸੀ, ਸੋ ਉਹ ਪਹਿਲਾਂ ਸਿਰੇ ਵਾਲਾ ਸ਼ੀਸ਼ਾ ਇੱਕ ਪੈ ਗਿਆ, ਉਹਦਾ ਬਹੁਤ ਡਰ ਸੀਗਾ।
ਆ ਵਧੀਆ ਪੌੜੀਆਂ ਉਹ ਹੋਰ ਹੀ ਹੁੰਦੀਆਂ।
ਸੋ ਪਹਿਲਾਂ ਪੌੜੀਆਂ ਦੋ ਜੁੜੀਆਂ, ਲੰਬਾਈ ਬਹੁਤ ਜ਼ਿਆਦਾ ਬਣ ਜਾਂਦੀ ਆ। ਗਰਮੀ ਹੈਗੀ ਬਹੁਤ ਜ਼ਿਆਦਾ। ਮੈਂ ਤੇ ਮੇਰੀ ਭੈਣ ਹੁਣ ਘਰੇ ਜਾਂਦੇ ਆ।
ਕੀ ਹੋ ਗਿਆ
ਇੱਕ ਵੀਡੀਓ 'ਚ ਨਹੀਂ ਜਵਾਕ ਜਿਹੀ ਦੀ ਵੇਖੀ ਸੀਗੀ, ਆ ਮੇਰਾ ਬਾਪੂ ਆ ਜੀ, ਅਸੀਂ ਦੋਨੇ ਖਾਤਾ ਖੁਲਾਉਣ ਚੱਲੇ ਆ, ਹਨਾ।
ਰਜਾਈ ਲਓ, ਰਜਾਈ ਲਓ।
ਉਵੇਂ ਆ ਮੇਰੀ ਭੈਣ ਆ ਜੀ, ਅਸੀਂ ਹੁਣ ਘਰੇ ਚੱਲੇ ਹਨਾ, ਕਿਉਂਕਿ ਲੰਚ ਟਾਈਮ ਹੋ ਗਿਆ ਜੀ, ਭੁੱਖ ਬਹੁਤ ਜ਼ਿਆਦਾ ਲੱਗੀ ਪਈ ਹਨਾ।
ਬਹਿ ਗਏ, ਕਹਿੰਦਾ ਸੀ ਲਾਈਨ ਬੈਠ ਕੇ ਕੰਮ ਕਰਨਾ ਤੇ ਮੈਂ ਕਿਹੜਾ ਕਿਸੇ ਨੂੰ ਕਿਹਾ ਵੀ ਐਂ ਐਂ ਕਰੋ। ਮੈਂ ਤੇ ਚੁੱਪ ਕਰੀ ਬੈਠੀ ਦੇਖੀ ਜਾਂਦੀ।
ਸਾਡੇ ਮਿਸਤਰੀ ਸਾਹਿਬ ਥੱਕ ਚੁੱਕੇ ਆ ਜੀ, ਪੈਰਾਂ ਭਾਰੀ ਬਹਿ ਗਏ ਥੱਲੇ।
ਭੈਣ ਤੇ ਇੰਨੀ ਗਰਮੀ ਰੱਬ ਨੇ ਬੋਲ ਲੈਣੀ, ਸਾਲਾ ਪੱਤਾ ਨਹੀਂ ਹਿਲਦਾ ਅੱਜ।
ਪਾਣੀ ਹੀ ਮੰਗੀ ਜਾਂਦਾ, ਘੜੀ ਮੁੜੀ ਪਾਣੀ ਹੀ ਮੰਗੀ ਜਾਂਦਾ। ਲਾ ਵੇਖ ਲੈ, ਲੈ ਦੋ ਗਲਾ ਫੇਰ ਪਾਈ ਲੈ ਗਏ ਨੇ ਹੈਂ।
ਹਲੇ
ਮੈਂ ਕਿਹਾ ਲੋਕੀ ਤਾਂ Bhain da ghar ਦਾ ਪਾਣੀ ਨਹੀਂ ਪੀਂਦੇ, ਤੂੰ ਡਰਮੇ ਡਰਾਮਾ ਗੱਲ ਕਰਦੇ
ਹੈ।
ਹੈ ਯਾਰ। ਨਹੀਂ ਸਹੀ ਹੈ ਨਾ? ਨਹੀਂ ਪੀਂਦੇ ਨਾ, ਤੇ ਤੁਸੀਂ ਤਾਂ ਛੇ ਸੱਤ ਵਾਟਰ ਕੂਲਰ ਪਾਣੀ ਦੇ ਪੀ ਗਏ ਆ।
ਸਹੀ ਹੈ, ਸਹੀ ਹੈ। ਲਾ ਤਾਂ ਸਹੀ, ਕਰਮਾਂ ਲੱਗ ਜੇ ਤੈਨੂੰ ਪਤਾ।
ਪੇਚ ਕਸ ਦਿਆਂਗਾ, ਲਾਟੂ ਲਾਏ ਹਾਂ, ਜੱਸੇ ਓਏ,
ਆ ਵੇਲਾ ਤੁਸੀਂ ਸਿੰਘ ਦਾ ਹੋਏ ਪਏ।
ਹਾਂਜੀ ਹਾਂ,
ਜਿਹੜੇ ਪੁਰਾਣੇ ਤਖਤੇ ਨਹੀਂ ਦਰਵਾਜ਼ੇ ਘਰੇ ਪਏ ਆ, ਘਰੋਂ ਨਾਲ ਲੈ ਕੇ ਜਾਣਾ, ਉਹਨਾਂ ਨਾਲ ਉਹ ਖੋਲ ਕੇ ਲਿਆਊਗਾ ਹੈਂਡਲ।
ਆਵੇ ਗਾਨੀ ਆਪੇ ਖੋਲ ਲਿਓ ਆਪਾਂ ਨੂੰ।
ਤੂੰ ਇੱਥੇ ਕਰ ਬਿਸਤਰਾ ਵਿਛਾ ਤੇ ਮੇਰਾ ਭਰਾ ਸੌਂ ਤੂੰ ਇੱਥੇ ਛੇਤੀ ਟਾਈਮ ਨਾਲ, ਟਾਈਮ ਹੋ ਗਿਆ ਸੌਣ ਦਾ।
ਗਰਮੀ ਹੈਗੀ ਜ਼ਿਆਦੇ, ਸੋ ਗਰਮ ਹੋਏ ਪਏ, ਸ਼ਾਮ ਦਾ ਹੋ ਗਿਆ ਪਹਿਰ ਤੇ ਆਪਣਾ ਕੰਮ ਵੀ ਵੈਸੇ ਨਿਬੜ ਗਿਆ ਸਾਰਾ। ਤੇ ਇੱਕ ਸ਼ੀਸ਼ਾ ਰਹਿ ਗਿਆ ਜਿਹੜਾ ਉੱਪਰ ਵਾਲਾ ਪਾਉਣ ਵਾਲਾ, ਫਰੰਟ ਵਾਲਾ ਆਪਣਾ ਤਾਂ ਵਾਲਾ, ਜਿਹੜਾ ਸਭ ਤੋਂ ਔਖਾ ਰਹਿ ਗਿਆ ਇੱਕ, ਬਾਕੀ ਓਕੇ ਆ ਕੰਮ। ਆਹ ਰਫਲ ਚੱਕੀ ਫਿਰ ਤਾਂ। ਲਓ ਵੀ ਦੋਸਤੋ, ਆਪਣਾ ਲਾਸਟ ਵਾਲਾ ਸ਼ੀਸ਼ਾ ਵੀ ਪੈ ਚੁੱਕਿਆ। ਸੋ ਇਹ ਬਹੁਤ ਔਖਾ ਸ਼ੀਸ਼ਾ ਪਾਇਆ ਅਸੀਂ, ਸੋ ਕਿਤੇ ਹੱਥ ਨਹੀਂ ਨਾ ਪੈਂਦਾ, ਬਹੁਤ ਔਖਾ ਹੋ ਜਾਂਦਾ ਖੜਨਾ ਕਰਨਾ ਔਖਾ। ਹੁਣ ਹੱਥ ਚੰਗੀ ਤਰ੍ਹਾਂ ਪਾ ਲਓ ਘੋੜੀ ਨੂੰ।
ਹੈ ਮੈਂ ਯਾਰ ਭੌਂਕੀ ਜਾਂਦਾ ਉੱਤੇ ਕਿਹੜਾ।
ਇੱਧਰ ਆ ਜਾ ਕੇ ਮੂਰੇ ਬਹਿ ਆ ਉਹਦੇ।
ਗਿਆਨੀ ਕਿੱਧਰ ਗਿਆ ਆਪਣਾ? ਕਿਵੇਂ ਆ ਕੈਨੇਡਾ ਵਾਲਿਓ?
ਓਏ ਭੈਣ ਚ ਵੇਂਦਾ ਬੰਦਾ ਉਹ ਐ ਨਾ ਕਹਿ,
ਲੈ
ਕੈਨੇਡਾ ਦਾ ਵੇਂਦਾ ਉਹ।
ਕੋਈ ਸੁਨੇਹਾ ਦੇ ਦੇ ਦੇਣਾ
ਹੋਰ
ਹੁਣ ਤੂੰ ਹਿਸਾਬ ਨਾਲ ਬੋਲ, ਤੇਰੇ ਘਰ ਦੇ ਨਾ ਵੇਖ ਲੈਣੇ ਵੀਡੀਓ।
ਤਾਂ
ਇਹ ਸੁਨੇਹਾ ਕੋਈ ਦੇ ਦੇ ਦੇਣਾ ਤਾਂ ਇਹਦਾ।
ਹਾਂ, ਸਹੀ ਗੱਲ ਆ। ਕੋਈ ਸੁਨੇਹਾ ਬੱਤਾ
ਓਏ ਉਦਾਂ ਤਾਂ ਗੱਲ ਨਹੀਂ ਕਰਦਾ ਸਾਲੇ, ਇੱਥੋਂ ਹੀ ਗੱਲ ਕਰਾ ਦੇ ਮੇਰੀ ਇੱਥੇ ਹੀ।
ਹਾਂ
ਹੁਣ ਕਹਿ ਦੇ ਵੀ ਭੈਣ ਬਣ ਕੇ ਲਾ ਲਾ ਫੋਨ।
ਏ ਨਹੀਂ ਯਾਰ,
ਹਾਂ ਬਈ ਬਈ ਗਾਲ ਨਹੀਂ ਕਿਸੇ ਨੇ ਕੱਢਣੀ ਤੇ ਆਈਂ ਪਾ ਦੇਣੀ ਮੈਂ ਫੇਰ ਨਾ ਆਖਿਓ।
ਕੋਈ ਨਹੀਂ, ਚੱਲਦੀਆਂ ਸਾਡੀਆਂ, ਪਾ ਦੇ ਤੂੰ
ਵੇਖੀਓ ਬਾਈ, ਗਾਲ ਨਹੀਂ ਕੱਢਣੀ।
ਵੇਖਿਓ ਬਾਈ, ਲੋਟ ਹੋ ਕੇ ਬੈਠ।
ਵੇਖਿਓ ਬਾਈ।
ਹਾਂ, ਵੇਖੀਓ ਬਾਈ ਫੋਨ ਮਾਰਦੀ।
ਹੈਂ। ਲਓ ਵੀ ਦੋਸਤੋ, ਕੰਮ ਨਿਬੜਿਆਂ ਦਾ, ਮਿਸਤਰੀ ਸਾਰੇ ਪੂਰੇ ਖੁਸ਼ ਆ।
ਹਾਂਜੀ,
ਸੋ ਅੱਜ ਪਾਣੀ ਦੀ ਰੱਖੇ ਸਾਈ ਜਿਹੜੀ ਆਪਾਂ ਇਹ
ਲੱਗੇ ਕਬੂਤਰ।
ਵਧੀਆ। ਸੋ ਵਧੀਆ ਦਿਨ ਲੰਘਿਆ ਯਾਰ ਅੱਜ ਵਾਲਾ ਵੀ। ਸੋ ਸਾਰਿਆਂ ਨੇ ਉਮੀਦ ਕਰਦੇ ਆ ਵਲੌਗ ਪਸੰਦ ਕੀਤਾ ਹੋਊਗਾ। ਸੋ ਗਿਆਨੀ, ਲਾਸਟ ਵਿੱਚ ਕੋਈ ਕੈਨੇਡਾ ਅਮਰੀਕਾ ਨੂੰ ਸੁਨੇਹਾ ਦੇਣਾ ਤੇ ਮੈਸੇਜ ਦੇ ਸਕਦਾ ਬਾਈ?
ਬਸ ਦਿੱਤਾ ਗਿਆ ਜਿਹੜਾ ਦੇਣਾ ਸੀਗਾ, ਆਪੇ ਪਹੁੰਚ ਜਾਣਾ।
ਦਿੱਤਾ ਗਿਆ, ਚਲੋ। ਲਓ ਵੀ ਦੋਸਤੋ, ਉਮੀਦ ਕਰਦੇ ਆ ਤੁਸੀਂ ਅੱਜ ਵਾਲਾ ਵਲੌਗ ਇੰਜੋਏ ਕੀਤਾ ਹੋਊਗਾ। ਸੋ ਕੱਲ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦੱਬ ਦਿਓ ਆਪਣਾ, ਤਾਂ ਜੋ ਤੁਹਾਡੇ ਤੱਕ ਸਾਡੀਆਂ ਆਉਣ ਵਾਲੀਆਂ ਕੱਲੀ ਕੱਲੀ ਵੀਡੀਓ ਪਹੁੰਚ ਸਕੇ। ਤੇ ਆਪਾਂ ਬਹੁਤ ਜਲਦੀ ਐਪੀਸੋਡ ਸ਼ੁਰੂ ਕਰਨ ਜਾ ਰਹੇ ਹਾਂ ਤੇ ਫਿਰ ਇੱਕ ਫਨੀ ਜਿੱਦਾਂ ਤੁਸੀਂ ਇੱਕ ਆਪਣੀ ਨਵੀਂ ਵੀਡੀਓ ਪਾਈ ਸੀ, ਸਰ ਨੇ ਬਹੁਤ ਰਿਸਪੌਂਸ ਦਿੱਤਾ। ਸੋ ਇਦਾਂ ਦੀਆਂ ਫਨੀ ਜਿਹੀਆਂ ਵੀਡੀਓ ਆਇਆ ਕਰਨਗੀਆਂ ਆਪਣੀਆਂ। ਠੀਕ ਆ, ਠੀਕ ਆ ਦੋਸਤੋ, ਫਿਰ ਕਰੀਏ ਬਾਏ ਬਾਏ।
ਬਾਈ। ਓਕੇ ਜੀ, ਬਾਏ ਜੀ, thank you.
ਓਕੇ ਜੀ ਬਾਈ, ਸਤਿ ਸ਼੍ਰੀ ਅਕਾਲ।